ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ aone Punjabi Tv ਤੇ ਮੈਂ ਹਮਾਂਸੂ ਅਟਵਾਲ ਲਾਈਵ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ ਉਹ ਵਿਸ਼ਾ ਹੈ ਕਿ ਚੋਣ ਜ਼ਾਬਤਾ ਦੌਰਾਨ ਆਖਿਰ ਕਿਉਂ ਭਿੜਦੇ ਨੇ ਲੀਡਰ। ਤਾਂ ਦੇਖੋ, ਅੱਜ ਦੀ ਜਿਹੜੀ ਇਹ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ ਕਿ ਅਕਾਲੀ ਦਲ ਦੇ ਜਿਹੜੇ ਕਿਤੇ ਨਾ ਕਿਤੇ ਚੋਣ ਜ਼ਾਬਤਾ ਲੱਗਿਆ ਹੋਇਆ ਹੈ ਤੇ ਚੋਣ ਜ਼ਾਬਤਾ ਦੇ ਵਿੱਚ ਜਿਹੜੇ ਸਾਰੀ ਪਾਰਟੀਆਂ ਨੇ ਆਪੋ ਆਪਣੇ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਅੱਗੇ ਆ ਕੇ ਕੰਮ ਵੀ ਕਰ ਰਹੀਆਂ ਨੇ। ਪਰ ਫਿਲਹਾਲ ਦੀ ਘੜੀ ਜੇਕਰ ਇਹ ਵੱਡੀ ਖਬਰ ਦੀ ਗੱਲ ਕੀਤੀ ਜਾਏ ਤਾਂ ਇੱਥੇ ਅਕਾਲੀ ਦਲ ਦੀ ਇਸ ਮੀਟਿੰਗ ਦੇ ਵਿੱਚ ਜਿਹੜੀ ਕੁਰਸੀਆਂ ਤੱਕ ਨੇ ਉਹ ਵੀ ਚੱਲੀਆਂ ਨੇ। ਇਸ ਤੋਂ ਪਹਿਲਾਂ ਵੀ ਆਪਾਂ ਜੇਕਰ ਗੱਲ ਕਰੀਏ ਤਾਂ ਇਸ ਤੋਂ ਪਹਿਲਾਂ ਵੀ ਦੇਖੋ ਜਿਹੜੀ ਬੀਜੇਪੀ ਪਾਰਟੀ ਹੈ, ਬੀਜੇਪੀ ਵਰਕਰਾਂ ਦੇ ਵਿੱਚ ਆਪਸੀ ਝੜਪ ਦੇਖਣ ਨੂੰ ਮਿਲੀ ਸੀ ਤੇ ਬੀਜੇਪੀ ਵਰਕਰ ਜਿਹੜੇ ਨੇ ਉਹ ਆਪਸ ਦੇ ਵਿੱਚ ਲੜਾਈ ਕਰਦੇ ਹੋਏ ਦਿਖੇ ਸੀ। ਤਾਂ ਹੁਣ ਇੱਥੇ ਇੱਕ ਹੋਰ ਅਜਿਹਾ ਹੀ ਜਿਹੜਾ ਮਾਮਲਾ ਹੈ ਅਕਾਲੀ ਦਲ ਨੂੰ ਲੈ ਕੇ ਹੁਣ ਸਾਹਮਣੇ ਆਇਆ। ਅਕਾਲੀ ਦਲ ਦੀ ਜਿਹੜੀ ਚੋਣ ਜ਼ਾਬਤਾ ਨੂੰ ਲੈ ਕੇ ਮੀਟਿੰਗ ਹੋਈ ਸੀ, ਇਸ ਮੀਟਿੰਗ ਦੇ ਵਿੱਚ ਜਿਹੜੀ ਕੁਰਸੀਆਂ ਨੇ ਉਹ ਵੀ ਚੱਲ ਪਈਆਂ ਨੇ। ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਇਹ ਜਿਹੜੇ ਲੀਡਰ ਨੇ ਇਹਨਾਂ ਦੇ ਵਿੱਚ ਆਪਸੀ ਜਿਹੜਾ ਰਾਬਤਾ ਹੈ ਉਹ ਬਹੁਤ ਘੱਟ ਦੇਖਣ ਨੂੰ ਮਿਲ ਰਿਹਾ ਹੈ ਤੇ ਚੋਣਾਂ ਹੁਣ ਆਉਣ ਵਾਲੀਆਂ ਨੇ, ਤਾਂ ਚੋਣਾਂ ਦੇ ਵਿੱਚ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਬਹੁਤ ਜ਼ਿਆਦਾ ਹੁਣ ਇਹ ਚੀਜ਼ ਨੂੰ ਸੋਚਣ ਦੀ ਜ਼ਰੂਰਤ ਹੈ, ਕਿਉਂਕਿ ਆਪਸੀ ਅੰਡਰਸਟੈਂਡਿੰਗ ਜਿੰਨੀ ਹੋਣੀ ਚਾਹੀਦੀ ਹੈ ਓਨੀ ਫਿਲਹਾਲ ਪੰਜਾਬ ਦੇ ਵਿੱਚ ਲੀਡਰਾਂ 'ਚ ਨਹੀਂ ਦੇਖਣ ਨੂੰ ਮਿਲ ਰਹੀ। ਤੇ ਸਭ ਤੋਂ ਵੱਡੀ ਗੱਲ ਹੈ ਕਿ ਦੇਖੋ ਇੱਥੇ ਚੁਣਾਵ ਹੁਣ ਨਜ਼ਦੀਕ ਆ ਚੁੱਕਿਆ ਹੈ, ਚੋਣਾਂ ਨੂੰ ਲੈ ਕੇ ਜਿੰਨੀਆਂ ਵੀ ਪਾਰਟੀਆਂ ਨੇ ਉਹ ਕਿਤੇ ਨਾ ਕਿਤੇ ਸਰਗਰਮ ਨੇ, ਆਪਣੇ ਆਪਣੇ ਜਿਹੜੇ ਕੰਮ ਨੇ ਉਹ ਵੀ ਲਗਾਤਾਰ ਇੱਥੇ ਕਰ ਰਹੀਆਂ ਨੇ। ਪਰ ਫਿਲਹਾਲ ਦੀ ਘੜੀ ਜਿਹੜੀ ਅੰਡਰਸਟੈਂਡਿੰਗ ਦੀ ਗੱਲ ਹੈ ਇਹ ਬਹੁਤ ਜ਼ਿਆਦਾ ਘੱਟ ਇੱਥੇ ਦੇਖਣ ਨੂੰ ਮਿਲ ਰਹੀ ਹੈ। ਅੰਡਰਸਟੈਂਡਿੰਗ ਦੀ ਜੇਕਰ ਗੱਲ ਕਰੀਏ ਤਾਂ ਬਹੁਤ ਘੱਟ ਲੀਡਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਤੇ ਚੋਣਾਂ ਨੂੰ ਲੈ ਕੇ ਹੁਣ ਇਹ ਵੱਡੀ ਖਬਰ ਜਿਹੜੀ ਹੈ ਨਿਕਲ ਕੇ ਸਾਹਮਣੇ ਆਈ ਹੈ ਤੇ ਇਹ ਖਬਰਾਂ ਜਿਹੜੀਆਂ ਨੇ ਇਹ ਲੋਕਾਂ ਉੱਤੇ ਬਹੁਤ ਜ਼ਿਆਦਾ ਅਸਰ ਵੀ ਪਾਉਂਦੀਆਂ ਨੇ, ਕਿਉਂਕਿ ਲੋਕ ਜਦੋਂ ਦੇਖਦੇ ਨੇ ਕਿ ਲੀਡਰ ਆਪਸ ਦੇ ਵਿੱਚ ਤਾਂ ਇਹਨਾਂ ਦੀ ਕੋਈ ਅੰਡਰਸਟੈਂਡਿੰਗ ਮੇਲ ਨਹੀਂ ਖਾਂਦੀ, ਪਰ ਫਿਲਹਾਲ ਜੇਕਰ ਦੇਖਿਆ ਜਾਏ ਕਿ ਚੋਣਾਂ ਹੁਣ ਨਜ਼ਦੀਕ ਨੇ ਤਾਂ ਇੱਥੇ ਚੋਣਾਂ ਨੂੰ ਲੈ ਕੇ ਆਪੋ ਆਪਣੇ ਜਿਹੜੇ ਕੰਮ ਨੇ ਸਹੀ ਤਰੀਕੇ ਨਾਲ ਕੀਤੇ ਤਾਂ ਜਾ ਰਹੇ ਨੇ, ਪਰ ਇਹ ਜਿਹੜੀ ਚੀਜ਼ਾਂ ਨੇ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਲੋਕਾਂ ਤੇ ਬਹੁਤ ਇਫੈਕਟ ਪਾ ਰਹੀਆਂ ਨੇ। ਹਾਂਜੀ, ਇਸ ਦੇ ਗੱਲਬਾਤ ਉੱਤੇ ਸਾਡੇ ਨਾਲ ਇੱਕ ਕਾਲਰ ਵੀ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੁਨੀਲ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ ਸਰ ਅੱਜ ਦੇ ਆਪਣੇ ਲਾਈਵ ਪ੍ਰੋਗਰਾਮ ਦਾ ਜਿਹੜਾ ਇਹ ਵਿਸ਼ਾ ਹੈ ਕਿ ਚੋਣ ਜ਼ਾਬਤਾ ਨੂੰ ਸੌਰੀ ਚੋਣ ਜ਼ਾਬਤਾ ਦੌਰਾਨ ਆਖਿਰ ਕਿਉਂ ਭਿੜਦੇ ਨੇ ਲੀਡਰ? ਕਿਉਂਕਿ ਬਹੁਤ ਅਜਿਹੀਆਂ ਜਿਹੜੀ ਵੀਡੀਓਜ਼ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਜਿਹੜੇ ਲੀਡਰ ਨੇ ਉਹ ਆਪਸ ਦੇ ਵਿੱਚ ਹੀ ਲੜ ਪੈਂਦੇ ਨੇ, ਆਪਸ ਦੀ ਜਿਹੜੀ ਅੰਡਰਸਟੈਂਡਿੰਗ ਹੈ ਉਹ ਖਤਮ ਹੁੰਦੀ ਜਾ ਰਹੀ ਹੈ।
ਬਿਲਕੁਲ ਬਿਲਕੁਲ ਮੈਡਮ, ਦੇਖੋ ਲੀਡਰ ਵੀ ਇਸ ਕਦਰ ਭਿੜਦੇ ਆ, ਕਿਤੇ ਨਾ ਕਿਤੇ ਆਪਣੀਆਂ ਪਾਰਟੀਆਂ 'ਚ ਭਿੜ ਪੈਂਦੇ ਆ ਜੀ ਇੱਕ ਦੂਜੇ ਨਾਲ।
ਹੂੰ ਜੀ।
ਜਿਵੇਂ ਕਿ ਕੁਝ ਦਿਨ ਪਹਿਲਾਂ ਹਰਜੀਤ ਗਰੇਵਾਲ ਬੀਜੇਪੀ ਤੋਂ ਆ, ਉਹਨਾਂ ਦੀ ਮੀਟਿੰਗ ਦੇ ਵਿੱਚ ਕਿਤੇ ਨਾ ਕਿਤੇ ਕੁਰਸੀਆਂ ਚੱਲੀਆਂ ਸੀਗੀਆਂ ਜੀ।
ਹੂੰ ਹਾਂਜੀ।
ਦੇਖੋ ਮੈਡਮ, ਅਸੀਂ ਇਹਨਾਂ ਦਾ ਵਿਰੋਧ ਹੁੰਦਾ ਵੀ ਦੇਖਦੇ ਆ ਜੀ, ਲੋਕ ਇਹਨਾਂ ਨੂੰ ਕੁਐਸਚਨ ਵੀ ਕਰਦੇ ਆ ਜੀ, ਫਿਰ ਉਹਨਾਂ ਦਾ ਇਹਨਾਂ ਤੋਂ ਆਨਸਰ ਨਹੀਂ ਜੀ ਦੇ ਹੁੰਦਾ।
ਹੂੰ ਹੂੰ ਹਾਂਜੀ, ਬਿਲਕੁਲ।
ਜੇ ਅਸੀਂ ਬੀਜੇਪੀ ਤੋਂ ਗੱਲ ਸਟਾਰਟ ਕਰੀਏ, ਕਿਉਂਕਿ ਮੌਜੂਦਾ ਸਰਕਾਰ ਹੈ ਜੀ ਸੈਂਟਰ 'ਚ, ਤਾਂ ਹਰਜੀਤ ਗਰੇਵਾਲ ਨੂੰ ਦੋ ਬੰਦਿਆਂ ਨੇ ਝੰਡੇ ਲੈ ਕੇ ਰੋਕਿਆ ਜੀ, ਕਿਤੇ ਵੋਟਾਂ ਮੰਗਣ ਗਏ ਸੀਗੇ।
ਹੂੰ ਹੂੰ ਹਾਂਜੀ।
ਸਿਰਫ ਦੋ ਬੰਦੇ ਇਸ ਕਰਕੇ ਆਏ ਆ ਵੀ ਜੇ ਜ਼ਿਆਦਾ ਅਸੀਂ ਇਕੱਠ ਕਰ ਲੂੰਗੇ ਤਾਂ ਕਿਤੇ ਨਾ ਕਿਤੇ ਸਾਨੂੰ ਫਿਰ ਇਹ ਅੱਤਵਾਦੀ ਜਾਂ ਕੁਛ ਨਾ ਕੁਛ ਹੋਰ ਸ਼ਬਦਾਂ ਨਾਲ ਬੋਲਦੇ ਜਿਹੜੇ ਲੀਡਰ ਆ ਜੀ।
ਹੂੰ ਹੂੰ ਜੀ।
ਦੇਖੋ ਮੈਡਮ, ਉਹਨਾਂ ਨੇ ਸਿੱਧੇ ਸਿੱਧੇ ਸਵਾਲ ਕਰ ਰਹੇ ਆ, ਹਰਜੀਤ ਗਰੇਵਾਲ ਨੂੰ ਜਵਾਬ ਨਹੀਂ ਜੀ।
ਹੂੰ
ਦੇਖੋ ਜਵਾਬ ਜਿਹੜੇ ਹਿਸਾਬ ਨਾਲ ਵੀ ਉਹ ਸਵਾਲ ਕਰਦੇ ਸੀਗੇ, ਉਹਨਾਂ ਦਾ ਜਵਾਬ ਏਦਾਂ ਹੁੰਦਾ ਸੀਗਾ, ਉਹਨਾਂ ਨੇ ਕਿਹਾ ਵੀ ਕਿੱਲਾਂ ਗੱਡੀਆਂ ਬੀਜੇਪੀ ਸਰਕਾਰ ਹਰਿਆਣਾ ਦੇ ਵਿੱਚ ਸੀ, ਕਿਉਂ ਗੱਡੀਆਂ ਤੁਹਾਡੀ ਸਰਕਾਰ ਦੀ?
ਹੂੰ ਜੀ।
ਉਹ ਮੈਂ ਨਹੀਂ ਜੀ ਕਰਦਾ, ਉਹ ਸਰਕਾਰਾਂ ਕਰਦੀਆਂ। ਜੇ ਤੁਸੀਂ ਸਰਕਾਰਾਂ ਨਹੀਂ ਕਰਦੇ, ਤੁਸੀਂ ਸਰਕਾਰ ਵਾਸਤੇ ਵੋਟ ਮੰਗਣ ਕਿਉਂ ਆ ਰਹੇ ਹੋ ਜੀ?
ਹੂੰ ਬਿਲਕੁਲ।
ਦੇਖੋ ਮੈਡਮ, ਆਪਣਾ ਪੱਲਾ ਝਾੜ ਦੇਣਾ, ਇੱਕ ਪਾਸੇ ਵੋਟਾਂ ਵੀ ਮੰਗਣੀਆਂ, ਇਹ ਕਿਤੇ ਨਾ ਕਿਤੇ ਲੋਕਾਂ ਨੇ ਇਹਨਾਂ ਦਾ ਵਿਰੋਧ ਕਰਨਾ ਹੀ ਕਰਨਾ ਹੈ ਜੀ।
ਹੂੰ
ਆਪਸ ਦੇ ਵਿੱਚ ਇਸੇ ਕਰਕੇ ਲੜ ਰਹੇ ਆ ਕਿਉਂਕਿ ਕੰਮ ਸਿੱਧੇ ਕਰੇ ਨੇ ਜੀ, ਅੱਗੇ ਤੋਂ ਸਿੱਧੇ ਹੋਣੇ ਨੇ ਜੀ, ਇਸ ਕਰਕੇ ਜਿਹੜੀ ਤੂੰ ਤੂੰ ਮੈਂ ਮੈਂ ਦੀ ਲੜਾਈ ਇਹਨਾਂ ਦੀ ਚੱਲਦੀ ਰਹੇ।
ਹੂੰ ਬਿਲਕੁਲ। ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਆਪਸੀ ਜਿਹੜੇ ਤਾਲਮੇਲ ਹੈ ਹੁਣ ਪਾਰਟੀਆਂ ਦੇ ਵਿੱਚ, ਸੌਰੀ ਲੀਡਰਾਂ ਦੇ ਵਿੱਚ ਦੇਖਣ ਨੂੰ ਨਹੀਂ ਮਿਲ ਰਿਹਾ, ਪਰ ਚੋਣ ਜ਼ਾਬਤਾ ਲੱਗਿਆ ਹੋਇਆ ਹੈ, ਜਿਹੜੀ ਰਾਜਨੀਤਿਕ ਪਾਰਟੀਆਂ ਨੇ ਉਹ ਆਪੋ ਆਪਣੇ ਤਰਫ ਤੋਂ ਕੰਮ ਤਾਂ ਕਰ ਰਹੀਆਂ ਨੇ, ਪਰ ਜਿਹੜੀ ਅਜਿਹੀਆਂ ਵੀਡੀਓਜ਼ ਨੇ ਜਾਂ ਅਜਿਹੇ ਮਾਮਲੇ ਨੇ ਨਿਕਲ ਕੇ ਸਾਹਮਣੇ ਆਉਂਦੇ ਨੇ, ਇਹ ਲੋਕਾਂ ਤੇ ਕਿੰਨਾ ਕੁ ਅਸਰ ਪਾਉਣਗੇ?
ਮੈਡਮ ਬਹੁਤ ਅਸਰ ਪੈਂਦਾ ਜੀ। ਕਹਿੰਦੇ ਆ ਵੀ ਜੇ ਮੇਨ ਜਿੱਥੇ ਜਿਹੜੇ ਜਿਹੜੇ ਮੁਖੀ ਆ, ਜਿਹੜੇ ਸਾਡੇ ਦੇਸ਼ ਨੂੰ ਸੰਭਾਲਣੇ ਵਾਲੇ ਲੋਕ ਆ, ਜਦੋਂ ਉਹਨਾਂ ਦਾ ਆਪਸ ਦੇ ਵਿੱਚ ਏਕਾ ਨਹੀਂ, ਤਾਲਮੇਲ ਨਹੀਂ ਵੀ ਹੈਗਾ, ਉਹ ਸਰਕਾਰ ਕਿੱਦਾਂ ਚਲਾਉਣਗੇ?
ਹੂੰ ਜੀ। ਹੂੰ
ਪਿੱਲਰ ਕਿੱਦਾਂ ਬਣਨਗੇ ਜੀ ਸਾਡੇ?
ਹਾਂਜੀ, ਬਿਲਕੁਲ।
ਦੇਖੋ ਇੱਕ ਮਕਾਨ ਖੜਾ ਹੁੰਦਾ, ਛੱਤ ਖੜੀ ਹੁੰਦੀ, ਪਿੱਲਰਾਂ ਤੇ ਖੜੀ ਹੁੰਦੀ ਹੈ। ਅਗਰ ਪਿੱਲਰ ਡਗਮਗਾਉਣ ਲੱਗ ਜਾਣ, ਪਿੱਲਰ ਆਪਣੇ ਸਥਾਨ ਤੋਂ ਹਿੱਲਣ ਲੱਗ ਜਾਣ, ਫਿਰ ਤਾਂ ਛੱਤ ਤਾਂ ਡਿੱਗੇ ਜਾਊਗੀ ਜੀ।
ਹੂੰ ਹਾਂਜੀ।
ਦੇਖੋ ਇਹਨਾਂ ਦੀ ਲੜਾਈ ਕਿਤੇ ਨਾ ਕਿਤੇ ਇਹਨਾਂ ਵਾਸਤੇ ਹੀ ਨੁਕਸਾਨ ਪੈਦਾ ਕਰ ਰਹੀ ਹੈ, ਪਰ ਲੋਕਾਂ ਦਾ ਵੀ ਨੁਕਸਾਨ ਹੈ ਜੀ, ਕਿ ਲੋਕਾਂ ਦਾ ਇਸੇ ਕਰਕੇ ਨੁਕਸਾਨ ਆ ਵੀ ਇਹਨਾਂ ਦੀ ਲੜਾਈ 'ਚ ਜੋ ਵਿਕਾਸ ਹੋਣਾ ਉਹ ਸਾਡੇ ਦੇਸ਼ ਦਾ ਨਹੀਂ ਜੀ ਹੋ ਰਿਹਾ।
ਹੂੰ ਹਾਂਜੀ, ਬਿਲਕੁਲ। ਤੇ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਦੇਖੋ ਪਾਰਟੀਆਂ, ਜੇਕਰ ਆਪਾਂ ਪਾਰਟੀਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਦੇਖੀਏ ਤਾਂ ਪਾਰਟੀਆਂ ਤੇ ਵੀ ਬਹੁਤ ਅਸਰ ਪਏਗਾ, ਕਿਉਂਕਿ ਕਿਤੇ ਨਾ ਕਿਤੇ ਦੇਖੋ ਇਹ ਜਿਹੜੀ ਵੀਡੀਓ ਨਿਕਲ ਕੇ ਸਾਹਮਣੇ ਆਈ ਆ, ਅਕਾਲੀ ਦਲ ਦੇ ਲੀਡਰ ਆਪਸ ਦੇ ਵਿੱਚ ਭਿੜੇ ਨੇ, ਤੇ ਇਸ ਤੋਂ ਪਹਿਲਾਂ ਬੀਜੇਪੀ ਦੇ ਲੀਡਰਾਂ ਦੀ ਇੱਥੇ ਚਰਚਾ ਹੋ ਰਹੀ ਸੀ ਕਿ ਬੀਜੇਪੀ ਦੇ ਲੀਡਰ ਆਪਸ ਦੇ ਵਿੱਚ ਇੱਥੇ ਭਿੜਦੇ ਹੋਏ ਨਜ਼ਰ ਆਏ ਸੀ, ਤਾਂ ਕਿਤੇ ਨਾ ਕਿਤੇ ਪਾਰਟੀ ਉੱਤੇ ਵੀ ਬਹੁਤ ਜ਼ਿਆਦਾ ਅਸਰ ਦੇਖਣ ਨੂੰ ਮਿਲ ਸਕਦਾ ਹੈ।
ਮੈਡਮ, ਅਸਰ ਤਾਂ ਬਹੁਤ ਮਿਲਦਾ ਹੈ ਜੀ, ਲੇਕਿਨ ਉਹਦੇ ਤੇ ਵਿਚਾਰ ਨਹੀਂ ਜੀ ਕਰਦੀਆਂ ਪਾਰਟੀਆਂ, ਕਿਉਂਕਿ ਵਿਚਾਰ ਕਰਨ ਤਾਂ ਉਹਨਾਂ ਲੋਕਾਂ ਨੂੰ ਸਾਈਡ ਤੋਂ ਕਰ ਦੇਣ ਪਾਰਟੀ ਚੋਂ।
ਹੂੰ ਜੀ। ਹੂੰ
ਜਿਹੜੇ ਲੋਕ ਦੇਸ਼ ਦਾ ਭਲਾ ਨਹੀਂ ਚਾਹੁੰਦੇ, ਪਾਰਟੀ ਦਾ ਭਲਾ ਨਹੀਂ ਚਾਹੁੰਦੇ, ਹਾਈ ਕਮਾਂਡ ਦਾ ਭਲਾ ਨਹੀਂ ਚਾਹੁੰਦੇ, ਉਹਨਾਂ ਨੂੰ ਪਾਰਟੀ 'ਚ ਨਾ ਰੱਖਣ ਜੀ।
ਹੂੰ ਬਿਲਕੁਲ।
ਅਗਰ ਉਹਨਾਂ ਦੀ ਮੰਨੀ ਜਾਂਦੀ ਹੈ, ਉਹਨਾਂ ਦੀ ਅੜ ਪੁਗਾਈ ਜਾਂਦੀ ਹੈ, ਤਦ ਜਾ ਕੇ ਕਿਤੇ ਨਾ ਕਿਤੇ ਲੜਾਈਆਂ ਹੁੰਦੀਆਂ।
ਹਾਂਜੀ।
ਅਗਰ ਪਹਿਲੀ ਲੜਾਈ 'ਚ, ਪਹਿਲੀ ਤੂ ਤੂ ਮੈਂ ਮੈਂ 'ਚ ਗਲਤ ਬੰਦੇ ਨੂੰ ਸਾਈਡ ਕਰ ਦਿੱਤਾ ਜਾਵੇ, ਸਹੀ ਦੀ ਸੁਣਵਾਈ ਕਰ ਦਿੱਤੀ ਜਾਵੇ, ਤਾਂ ਇੰਨੀ ਨੌਬਤ ਹੀ ਨਾ ਆਵੇ ਜੀ।
ਹੂੰ ਹਾਂਜੀ, ਬਿਲਕੁਲ। ਤਾਂ ਦੇਖੋ, ਹੁਣ ਚੋਣਾਂ ਬਹੁਤ ਜ਼ਿਆਦਾ ਨਜ਼ਦੀਕ ਆ ਚੁੱਕੀਆਂ ਨੇ ਇੱਥੇ, ਕੀ ਕਹਿਣਾ ਚਾਹੋਗੇ ਸ਼ਰਮਾ ਜੀ? ਦੇਖੋ, ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪਾਰਟੀਆਂ ਜਿਹੜੀਆਂ ਨੇ ਉਹ ਆਪਣੀ ਤਰਫ ਤੋਂ ਕੰਮ ਕਰ ਰਹੀਆਂ ਨੇ, ਆਪਣੀ ਤਰਫ ਤੋਂ ਕਿਤੇ ਨਾ ਕਿਤੇ ਪੂਰੇ ਤਰੀਕੇ ਦੇ ਨਾਲ ਲੋਕਾਂ ਨੂੰ ਚੁਣਾਵ ਦੇ ਵਿੱਚ ਕਹਿ ਵੀ ਰਹੀਆਂ ਨੇ ਕਿ ਵੋਟਾਂ ਇੱਥੇ ਸਾਨੂੰ ਪਾਇਓ, ਪਰ ਇੱਥੇ ਫਿਲਹਾਲ ਦੀ ਘੜੀ ਜੇਕਰ ਦੇਖਿਆ ਜਾਵੇ ਕਿ ਬੀਜੇਪੀ ਦਾ ਉਨਾ ਹੀ ਵਿਰੋਧ ਜਿਹੜਾ ਹੈ ਲਗਾਤਾਰ ਉਹ ਹੋ ਵੀ ਰਿਹਾ ਹੈ ਤੇ ਕਈ ਪਾਸੇ ਬੀਜੇਪੀ ਦਾ ਸਮਰਥਨ ਵੀ ਹੋ ਰਿਹਾ ਹੈ। ਤਾਂ ਇੱਥੇ ਸਿਰਫ ਬੀਜੇਪੀ ਦੀ ਆਪਾਂ ਗੱਲ ਨਹੀਂ ਕਰਾਂਗੇ, ਬਲਕਿ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਨੇ ਲਗਭਗ ਉਹਨਾਂ ਦਾ ਵਿਰੋਧ ਵੀ ਹੋ ਰਿਹਾ ਹੈ ਤੇ ਉਹਨਾਂ ਦਾ ਸਮਰਥਨ ਵੀ ਹੋ ਰਿਹਾ ਹੈ।
ਦੇਖੋ ਮੈਡਮ, ਵਿਰੋਧ ਕਰ ਰਹੀ ਆ ਪਬਲਿਕ ਜੀ,
ਹੂੰ
ਸਮਰਥਨ ਕਰ ਰਹੇ ਆ ਉਹਨਾਂ ਦੇ ਸਪੋਰਟਰ ਜੀ।
ਜੀ।
ਕਿ ਸਪੋਰਟਰਾਂ ਨੇ ਸਮਰਥਨ ਕਰਨਾ ਹੀ ਹੁੰਦਾ ਜੀ, ਸਪੋਰਟਰਾਂ ਨੇ ਹੀ ਕਿਤੇ ਨਾ ਕਿਤੇ ਵੋਟਾਂ ਦਵਾਉਣੀਆਂ ਹੁੰਦੀਆਂ ਜੀ।
ਹੂੰ
ਲੇਕਿਨ ਅਫਸੋਸ ਇੱਥੇ ਆਉਂਦਾ ਜੀ, ਜਦੋਂ ਇਹ ਪਾਰਟੀਆਂ ਸਰਕਾਰਾਂ ਬਣਾ ਕੇ ਸਪੋਰਟਰਾਂ ਨੂੰ ਹੀ ਨਹੀਂ ਪੁੱਛਦੀਆਂ, ਫਿਰ ਉਹੀ ਸਪੋਰਟਰ ਸੋਸ਼ਲ ਮੀਡੀਆ ਤੇ ਆਉਂਦੇ ਆ, ਉਹੀ ਸਪੋਰਟਰ ਆਪਣੀ ਵੀਡੀਓ ਬਣਾ ਕੇ ਪਾਉਂਦੇ ਆ ਵੀ ਸਾਨੂੰ ਇਹ ਪਾਰਟੀ ਨੇ, ਜਦੋਂ ਇਹ ਪਾਰਟੀ ਨੇ ਸਰਕਾਰ ਬਣਾਉਣੀ ਸੀ ਸਾਨੂੰ ਅੱਗੇ ਰੱਖਿਆ ਸੀ, ਹੁਣ ਸਾਨੂੰ ਪੁੱਛਦੇ ਨਹੀਂ ਜੀ।
ਹਾਂਜੀ। ਹੂੰ ਜੀ। ਹੂੰ
ਇਸ ਕਰਕੇ ਸਪੋਰਟਰਾਂ ਨੂੰ ਵੀ ਸੋਚ ਲੈਣਾ ਚਾਹੀਦਾ ਵੀ ਜਿਹੜਾ ਜਿਹੜੀ ਪਾਰਟੀ ਗਲਤ ਆ, ਜਿਹੜਾ ਬੰਦਾ ਗਲਤ ਆ, ਉਹਦੀ ਸਪੋਰਟ ਨਾ ਕਰੋ, ਸਪੋਰਟ ਸਹੀ ਬੰਦੇ ਦੀ ਕਰੋ, ਪਾਰਟੀ ਕੋਈ ਵੀ ਹੋਵੇ ਜੀ।
ਜੀ ਬਿਲਕੁਲ। ਇੱਥੇ ਦੇਖੋ ਸਪੋਰਟ ਦੀ ਵੀ ਗੱਲ ਆ ਜਾਂਦੀ ਹੈ ਤੇ ਸਪੋਰਟ ਨੂੰ ਜੇਕਰ ਆਪਾਂ ਜੋੜ ਕੇ ਚੱਲੀਏ ਸਰ ਕਿ ਜਿਹੜੀ ਬਹੁਤ ਸਾਰੇ ਲੀਡਰ ਨੇ ਉਹ ਕਿਸੇ ਨਾ ਕਿਸੇ ਪਾਰਟੀ ਨੂੰ ਛੱਡ ਕੇ ਕਿਸੇ ਹੋਰ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਤਾਂ ਇੱਥੇ ਜਿਹੜਾ ਇਹ ਸਿਸਟਮ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਸਪੋਰਟ ਵਾਲਾ, ਜਿਵੇਂ ਕਿ ਤੁਸੀਂ ਇੱਥੇ ਕਿਹਾ ਕਿ ਜਿਹੜੀ ਪਾਰਟੀ ਚੰਗਾ ਕੰਮ ਨਹੀਂ ਕਰ ਰਹੀ ਤਾਂ ਉਸ ਨੂੰ ਛੱਡ ਦੇਣਾ ਚਾਹੀਦਾ ਹੈ ਤੇ ਕਿਸੇ ਹੋਰ ਕਿਤੇ ਨਾ ਕਿਤੇ ਪਾਰਟੀ ਨੂੰ ਜਿਵੇਂ ਇੱਥੇ ਲੋਕ ਜੁਆਇਨ ਵੀ ਕਰ ਰਹੇ ਨੇ।
ਦੇਖੋ ਮੈਡਮ, ਪਾਰਟੀ ਔਰ ਉਮੀਦਵਾਰ ਦਾ ਜਾਂ ਉਸ ਪਾਰਟੀ ਮੈਂਬਰ ਦਾ ਕਿਤੇ ਨਾ ਕਿਤੇ ਉਹ ਡਿਸੀਜਨ ਅਲੱਗ ਹੋ ਜਾਂਦਾ ਜੀ।
ਹੂੰ ਜੀ।
ਦੇਖੋ, ਪਾਰਟੀ ਨੂੰ ਚੇਂਜ ਕਰਨਾ ਇੱਕ ਐਂਡ ਪੁਆਇੰਟ ਹੁੰਦਾ।
ਹੂੰ
ਜਦੋਂ ਪਾਰਟੀ ਨੂੰ ਚੇਂਜ ਕਰਦੇ ਆ ਲੋਕ ਤਾਂ ਲੀਡਰ ਤਾਂ ਪੁੱਛਦੇ ਹੀ ਨਹੀਂ ਜੀ ਲੋਕਾਂ ਨੂੰ।
ਹਾਂਜੀ।
ਲੀਡਰ ਅਗਰ ਪੁੱਛਣਗੇ ਤਾਂ ਲੋਕ ਆਪਣੀ ਸਲਾਹ ਦੇਣਗੇ। ਇਹ ਤਾਂ ਸ਼ਾਮ ਨੂੰ ਪਤਾ ਲੱਗਦਾ ਵੀ ਰਾਤ ਨੂੰ ਸਾਈਨ ਹੋ ਗਏ ਜੀ, ਦੂਜੀ ਪਾਰਟੀ ਚਲੇ ਗਏ, ਸਾਨੂੰ ਤਾਂ ਛੱਡ ਗਏ ਜੀ, ਫਿਰ ਰੌਲਾ ਪੈਂਦਾ ਜੀ।
ਹੂੰ ਹੂੰ
ਸਪੋਰਟ ਦਾ ਮਤਲਬ ਹੈ ਜਿਹੜੇ ਵਰਕਰ ਦੀ, ਜਿਹੜੇ ਬੰਦੇ ਦੀ, ਸੌਰੀ, ਜਿਹੜੀ ਅਸੀਂ ਉਮੀਦਵਾਰ ਦੀ ਸਪੋਰਟ ਕਰਦੇ ਆ, ਕਿਆ ਉਹ ਕਿਆ ਉਹ ਉਮੀਦਵਾਰ ਉਹ ਖਰਾ ਉਤਰੂਗਾ?
ਉਮੀਦਵਾਰ ਦੀ, ਜੀ। ਹੂੰ
ਪਾਰਟੀ ਜਿਹੜੀ ਮਰਜ਼ੀ ਹੋਵੇ, ਪਾਰਟੀ ਨਹੀਂ, ਪਾਰਟੀ ਉਮੀਦਵਾਰ ਨੂੰ ਪਤਾ ਹੁੰਦਾ ਵੀ ਪਾਰਟੀ ਕਿਹੜੀ ਸਹੀ ਹੈ, ਕਿਹੜੀ 'ਚ ਮੈਂ ਕੰਮ ਕਰੂੰਗਾ, ਕਿਹੜੀ 'ਚ ਨਹੀਂ।
ਹੂੰ
ਹਾਂ, ਕਿਤੇ ਜ਼ਰੂਰਤ ਪੈਂਦੀ ਹੈ ਪਾਰਟੀ ਬਦਲਣੇ ਦੀ ਤਾਂ ਫਿਰ ਉਹ ਸਪੋਰਟਰਾਂ ਨੂੰ, ਉਹਨੂੰ ਪਬਲਿਕ ਨੂੰ ਹਲਕੇ 'ਚ ਜਾ ਕੇ ਪੁੱਛੋ ਵੀ ਮੈਂ ਕਿਹੜੀ ਪਾਰਟੀ ਜੁਆਇਨ ਕਰਾਂ।
ਹੂੰ ਜੀ ਬਿਲਕੁਲ।
ਇੱਥੇ ਇੱਕ ਹੋਰ ਜਿਹੜੀ ਖਬਰ ਸਰ ਨਿਕਲ ਕੇ ਸਾਹਮਣੇ ਆਈ ਹੈ ਹੁਣੇ ਹੁਣੇ ਫਿਲਹਾਲ ਦੀ ਘੜੀ, ਕਿ ਦੇਖੋ ਇੱਥੇ ਚੋਣ ਜ਼ਾਬਤਾ ਲੱਗਿਆ ਹੈ ਤੇ ਚੋਣਾਂ ਦੇ ਵਿਚਕਾਰ ਇਹ ਚੀਜ਼ ਕਹੀ ਜਾ ਰਹੀ ਹੈ ਕਿ ਜਿਹੜੇ ਜਿੰਨੇ ਵੀ ਮੁਲਾਜ਼ਮ ਨੇ ਇੱਥੇ ਸਰਕਾਰੀ ਮੁਲਾਜ਼ਮ, ਉਹਨਾਂ ਦੀ ਤਨਖਾਹਾਂ ਦੇ ਵਿੱਚ ਕੋਈ ਨਾ ਕੋਈ ਵਾਧਾ ਕੀਤਾ ਜਾਏਗਾ। ਪਰ ਇੱਥੇ ਦੇਖੋ ਜੇਕਰ ਆਪਾਂ ਗੱਲ ਲਗਾ ਕੇ ਚੱਲੀਏ ਕਿ ਵਾਅਦਿਆਂ ਦੀ, ਇੱਥੇ ਫਿਰ ਤੋਂ ਆਪਾਂ ਇੱਕ ਵਾਰ ਗੱਲ ਕਰ ਲੈਂਦੇ ਹਾਂ ਕਿ ਵਾਅਦੇ ਤਾਂ ਬਹੁਤ ਕਰਦੇ ਨੇ ਲੀਡਰ, ਪਰ ਉਹਨਾਂ ਤੇ ਕੰਮ ਜਿਹੜਾ ਹੈ ਉਹ ਪ੍ਰੋਪਰ ਤਰੀਕੇ ਨਾਲ ਨਹੀਂ ਹੋ ਪਾਉਂਦਾ। ਕੀ ਕਹਿਣਾ ਚਾਹੋਗੇ?
ਬਿਲਕੁਲ ਮੈਡਮ, ਰੌਲਾ ਹੀ ਰਹਿ ਜਾਂਦੇ ਆ ਜੀ।
ਹੂੰ ਜੀ।
ਅਸਲ 'ਚ ਵੋਟਾਂ ਦੇ ਨੇੜੇ ਆ ਕੇ ਇੱਕ ਹੱਲਾ ਗੁੱਲਾ ਜਿਹਾ ਹੀ ਰਹਿ ਜਾਂਦਾ, ਹੁੰਦਾ ਗਰਾਊਂਡ ਜ਼ੀਰੋ ਤੇ ਕੁਝ ਨਹੀਂ ਜੀ।
ਹੂੰ ਹਾਂਜੀ।
ਦੇਖੋ, ਸਾਨੂੰ ਕਿੰਨਾ ਕੁਝ ਦਿਖਾਇਆ ਜਾਂਦਾ ਹੈ, ਸਾਨੂੰ ਕਿੰਨਾ ਕੁਝ ਭਰਮਾਇਆ ਜਾਂਦਾ ਹੈ।
ਹੂੰ
ਅਸੀਂ ਵੋਟਾਂ ਦੇ ਨੇੜੇ ਆ ਕੇ ਇਹਨਾਂ ਦੇ ਸਸਤੇ ਸਿਲੰਡਰ ਵੀ ਲੈ ਲੈਂਦੇ ਆ, ਇਹਨਾਂ ਦੀ ਪੈਟਰੋਲ ਡੀਜ਼ਲ ਸਸਤੇ ਵੀ ਲੈ ਲੈਂਦੇ ਆ, ਲੇਕਿਨ ਉਹੀ ਚੀਜ਼ਾਂ ਜਦੋਂ ਸਰਕਾਰਾਂ ਬਣ ਜਾਂਦੀਆਂ, ਉਹੀ ਸਾਡੇ ਤੇ ਦਿਮਾਗ 'ਚ ਪਾਉਂਦੇ ਆ, ਇਹ ਡਬਲ ਕਰਕੇ ਸਾਤੋਂ ਵਸੂਲ ਕਰਦੇ ਆ ਜੀ।
ਹਾਂਜੀ। ਹੂੰ
ਕਿਤੇ ਨਾ ਕਿਤੇ ਸਾਨੂੰ ਸੋਚ ਕੇ ਉਮੀਦਵਾਰ ਨੂੰ ਵੋਟ ਪਾਉਣੀ ਚਾਹੀਦੀ ਹੈ, ਸੋਚ ਕੇ ਹੀ ਸਾਨੂੰ ਜਿਹੜੀ ਪਾਰਟੀ ਹੈ ਉਹ ਜੁਆਇਨ ਕਰਨੀ ਚਾਹੀਦੀ ਹੈ ਜੀ।
ਹੂੰ ਜੀ ਬਿਲਕੁਲ, ਸੋਚ ਸਮਝ ਕੇ ਇੱਥੇ ਪਾਰਟੀ ਜੁਆਇਨ ਕਰਨੀ ਚਾਹੀਦੀ ਹੈ ਜਾਂ ਸੋਚ ਸਮਝ ਕੇ ਹੀ ਇੱਥੇ ਹੁਣ ਵੋਟਾਂ ਵੀ ਲੋਕਾਂ ਨੂੰ ਚਾਹੀਦਾ ਹੈ ਕਿ ਸੋਚ ਸਮਝ ਕੇ ਇੱਥੇ ਪਾਉਣੀਆਂ ਚਾਹੀਦੀਆਂ ਨੇ। ਜਿਹੜਾ ਲੀਡਰ ਜਾਂ ਜਿਹੜੀ ਪਾਰਟੀ ਵਾਕਈ ਲੱਗੇ ਕਿ ਪੰਜਾਬ ਦੇ ਹਿੱਤ ਦੇ ਲਈ ਕੋਈ ਕੰਮ ਕਰ ਰਹੀ ਹੈ, ਤਾਂ ਇੱਥੇ ਉਹਨਾਂ ਨੂੰ ਵੋਟ ਪਾਉਣੀ ਚਾਹੀਦੀ ਹੈ। ਤੇ ਫਿਲਹਾਲ ਦੀ ਘੜੀ ਕੀ ਲੱਗਦਾ ਹੈ ਕਿ ਪੰਜਾਬ ਦੀ ਜੇਕਰ ਰਾਜਨੀਤੀ ਦੀ ਗੱਲ ਕੀਤੀ ਜਾਏ ਤਾਂ ਇਸ ਵੇਲੇ ਕਿਸ ਪਾਰਟੀ ਦਾ ਇੱਥੇ ਪਲੜਾ ਜਿਹੜਾ ਹੈ ਉਹ ਭਾਰੀ ਲੱਗ ਰਿਹਾ ਹੈ?
ਮੈਡਮ, ਪੱਲੜਾ ਕਿਸੇ ਦਾ ਭਾਰੀ ਨਹੀਂ ਜੀ ਹੈਗਾ।
ਹੂੰ ਜੀ।
ਦੇਖੋ, ਲੋਕ ਹਜੇ ਨਹੀਂ ਕੁਝ ਬੋਲ ਰਹੇ, ਲੋਕ ਇਸ ਕਰਕੇ ਨਹੀਂ ਬੋਲ ਰਹੇ ਵੀ ਕਿਉਂਕਿ ਕੁਝ ਸੀਟਾਂ ਤੇ ਹਜੇ ਕਾਂਗਰਸ ਪਾਰਟੀ ਆ ਜਾਂ ਕੋਈ ਹੋਰ ਪਾਰਟੀ ਵੀ ਹੋਊਗੀ, ਹਜੇ ਪੂਰੀਆਂ ਸੀਟਾਂ ਤੇ ਤੈਅ ਨਹੀਂ ਜੀ ਹੋਏ ਹੈ ਬੰਦੇ ਇਹਨਾਂ ਦੇ ਉਮੀਦਵਾਰ, ਕਿਉਂਕਿ ਜਦੋਂ
ਹੂੰ ਜੀ। ਹਾਲੇ ਕੁਝ ਸੀਟਾਂ ਇੱਥੇ ਜਿਹੜੀਆਂ ਨੇ ਉਹ ਖਾਲੀ ਨੇਗੀਆਂ, ਤਾਂ ਜਿਵੇਂ ਜਿਵੇਂ ਉਹਨਾਂ ਉੱਤੇ ਵੀ ਉਮੀਦਵਾਰ ਆਉਂਦੇ ਰਹਿਣਗੇ, ਲੋਕਾਂ ਦੀ ਜਿਹੜੀ ਰਾਏ ਹੈ ਤਾਂ ਕੀ ਲੱਗਦਾ ਕਿ ਉਹ ਵੀ ਨਿਕਲ ਕੇ ਹੌਲੀ ਹੌਲੀ ਸਾਹਮਣੇ ਆ ਜਾਏਗੀ?
ਬਿਲਕੁਲ ਮੈਡਮ, ਦੇਖੋ ਡਿਪੈਂਡ ਕਰਦਾ ਹੁੰਦਾ ਜੀ ਚਿਹਰਾ ਕਿਹੜਾ ਆ ਰਿਹਾ ਜੀ।
ਹੂੰ ਜੀ ਬਿਲਕੁਲ।
ਦੇਖੋ, ਲੋਕ ਪਹਿਲਾਂ ਚਿਹਰਾ ਦੇਖਦੇ ਆ, ਫਿਰ ਪਾਰਟੀ ਦੇਖਦੇ ਆ ਜੀ।
ਹੂੰ ਹਾਂਜੀ।
ਸਾਡੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਾਡਾ ਹਲਕਾ ਹੈ ਜੀ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਅਕਾਲੀ ਦਲ ਤੋਂ ਹੈ ਜੀ, ਮਿੱਤਰ ਸਿੰਘ ਜੀ ਕੰਗ ਆਮ ਆਦਮੀ ਪਾਰਟੀ ਤੋਂ, ਕਾਂਗਰਸ ਦਾ ਹਜੇ ਬੰਦਾ ਕੋਈ ਉੱਥੇ ਹਜੇ ਟਿਕਟ ਅਨਾਉਂਸ ਨਹੀਂ ਕੀਤੀ ਗਈ।
ਹੂੰ ਹੂੰ ਹੂੰ
ਜਦੋਂ ਕਾਂਗਰਸ ਦਾ ਚਿਹਰਾ ਸਾਹਮਣੇ ਆਉਣਾ ਮੈਡਮ, ਦੇਖੋ ਇਸ ਦਾ ਸਪਸ਼ਟ ਸ਼ਬਦਾਂ 'ਚ ਕਹਿੰਦੇ ਆ, ਅਗਰ ਚਿਹਰਾ ਕੋਈ ਲੋਕਾਂ ਨੂੰ ਲੱਗਦਾ ਹੋਊਗਾ ਵੀ ਹਾਂ ਇਹ ਸਾਡੇ ਪੱਖੀ ਕੰਮ ਕਰੂਗਾ, ਤਾਂ ਉਹ ਚਿਹਰੇ ਨੂੰ ਵੋਟ ਮਿਲੂਗੀ।
ਹੂੰ
ਨਹੀਂ, ਕਾਂਗਰਸ ਔਰ ਅਕਾਲੀਆਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਵੋਟ ਮਿਲਣ ਦੀ ਬਹੁਤ ਮੁਸ਼ਕਲ ਹੈ ਜੀ।
ਹਾਂਜੀ ਬਿਲਕੁਲ।
ਉਹਦਾ ਉਹਦਾ ਕਾਰਨ ਦੱਸ ਦਿੰਦਾ ਮੈਡਮ, ਕਿਉਂਕਿ ਬਹੁਤ ਦੇਰ ਤੋਂ ਇੱਕ ਪੰਜਾਬ ਹੋਮਗਾਰਡ ਦਾ ਮਸਲਾ ਚੱਲਦਾ ਆ ਰਿਹਾ, ਸਰਕਾਰਾਂ ਤੋਂ ਮੰਗ ਕਰਦੇ ਆ ਰਹੇ ਆ, ਸੈਂਟਰ ਸਰਕਾਰ ਦਾ ਮਸਲਾ ਹੈ।
ਹੂੰ ਜੀ।
ਹਰ ਇੱਕ ਐਮਪੀ ਬਣਨ ਤੋਂ ਪਹਿਲਾਂ, ਮੈਂਬਰ ਪਾਰਲੀਮੈਂਟ ਬਣਨ ਤੋਂ ਪਹਿਲਾਂ ਵਾਅਦਾ ਕਰਦਾ ਉਹਨਾਂ ਪੰਜਾਬ ਹੋਮਗਾਰਡ ਦੇ ਜਵਾਨਾਂ ਨਾਲ।
ਹੂੰ ਹੂੰ
ਉਹਨਾਂ ਦਾ ਧਰਨਾ ਪ੍ਰੇਮ ਸਿੰਘ ਚੰਦੂਮਾਜਰੇ ਦੀ ਸਰਕਾਰ 'ਚ ਵੀ ਲੱਗਿਆ ਰਿਹਾ ਜੀ, ਤੇ ਆਪਣੇ ਮਨੀਸ਼ ਤਿਵਾੜੀ ਦੀ ਸਰਕਾਰ 'ਚ ਵੀ ਲੱਗਿਆ ਰਿਹਾ।
ਹੂੰ
ਹੁਣ ਉਹਨਾਂ ਉਹ ਦੇਖਦੇ ਵੀ ਮਲਵਿੰਦਰ ਜੀ ਨੂੰ, ਕੰਗ ਜੀ ਨੂੰ ਸਪੋਰਟ ਕਰਦੇ ਆ ਜਾਂ ਨਹੀਂ ਕਰਦੇ, ਉਸੀ ਤੇ ਜ਼ਿਆਦਾ ਵੋਟ ਖੜੀ ਹੈ ਜੀ ਸ਼੍ਰੀ ਅਨੰਦਪੁਰ ਸਾਹਿਬ ਦੀ।
ਜੀ। ਹੂੰ ਬਿਲਕੁਲ, ਇਸੇ ਉੱਤੇ ਵੋਟਾਂ ਜਿਹੜੀਆਂ ਨੇ ਖੜੀਆਂ ਨੇ। ਤੇ ਫਿਲਹਾਲ ਦੀ ਘੜੀ ਕੀ ਕਹਿਣਾ ਚਾਹੋਗੇ ਸਰ? ਦੇਖੋ, ਚੁ- ਚੁਣਾਵ ਹੁਣ ਬਹੁਤ ਜ਼ਿਆਦਾ ਨਜ਼ਦੀਕ ਆਉਣ ਵਾਲਾ ਹੈ ਤੇ ਚੁਣਾਵ ਨੂੰ ਲੈ ਕੇ ਪਾਰਟੀਆਂ ਸਰਗਰਮ ਵੀ ਨੇ, ਪਰ ਫਿਲਹਾਲ ਦੀ ਘੜੀ ਜਿਹੜੀ ਅੱਜ ਆਪਾਂ ਇਹ ਟੌਪਿਕ ਤੇ ਗੱਲ ਕਰ ਰਹੇ ਹਾਂ ਕਿ ਚੋਣ ਜ਼ਾਬਤਾ ਦੌਰਾਨ ਆਖਿਰ ਕਿਉਂ ਭਿੜਦੇ ਨੇ ਲੀਡਰ, ਅ ਇੱਥੇ ਕੀ ਕਾਰਨ ਤੁਸੀਂ ਸਮਝਦੇ ਹੋ ਕਿ ਜਿਹੜੇ ਲੀਡਰ ਨੇ ਉਹ ਆਪਸ ਦੇ ਵਿੱਚ ਭਿੜ ਜਾਂਦੇ ਨੇ ਤੇ ਇਹ ਚੀਜ਼ ਨਹੀਂ ਇੱਥੇ ਸੋਚ ਪਾਉਂਦੇ ਕਿ ਸਾਡੀ ਪਾਰਟੀ ਤੇ ਜਾਂ ਲੋਕਾਂ ਤੇ ਕੀ ਅਸਰ ਹੋਵੇਗਾ? ਕੀ ਲੱਗਦਾ ਹੈ ਕਿ ਕੁਰਸੀ ਦਾ ਇੱਥੇ ਵਾਕਈ ਇੰਨਾ ਦਬਦਬਾ ਹੈ?
ਬਿਲਕੁਲ ਮੈਡਮ, ਦੇਖੋ ਭਿੜਨਾ ਉਹਨਾਂ ਦਾ ਜ਼ਾਹਿਰ ਹੋ ਜਾਂਦਾ ਜੀ।
ਹੂੰ ਜੀ।
ਕਿਉਂ ਜ਼ਾਹਿਰ ਇਸ ਕਰਕੇ ਹੋ ਜਾਂਦਾ ਮੈਡਮ, ਕਿਉਂਕਿ ਜਿਹੜਾ ਬੰਦਾ ਮੌਜੂਦਾ ਸੀਟ ਤੇ ਹੁੰਦਾ ਜੀ, ਉਹਦੇ ਤੇ ਪ੍ਰੈਸ਼ਰ ਪਾਇਆ ਜਾਂਦਾ ਵੀ ਤਾਂ ਇਹ ਕੰਮ ਨਹੀਂ ਕੀਤਾ।
ਹੂੰ
ਉਹਦੀ ਕੋਸ਼ਿਸ਼ ਹੁੰਦੀ ਆ ਵੀ ਮੈਂ ਕੁਛ ਇੱਧਰੋਂ ਉੱਧਰੋਂ ਕਰਕੇ ਆਹ ਕੰਮ ਕਰ ਦੇਵਾਂ ਜੀ।
ਜੀ।
ਜਿਹੜੇ ਕੁਰਸੀ ਹੁੰਦੇ ਆ ਉਹ ਕਹਿੰਦੇ ਹੁੰਦੇ ਵੀ ਚੋਣ ਜ਼ਾਬਤੇ 'ਚ ਕਿਉਂ ਕਰਦਾ ਜੀ। ਇਸ ਕਰਕੇ ਜਿਹੜੀ ਤੂੰ ਤੂੰ ਮੈਂ ਮੈਂ ਵੱਧਦੀ ਹੈ ਜੀ, ਗੱਲ ਕੁਰਸੀ ਦੀ ਆ ਜਾਂਦੀ ਹੈ ਜੀ।
ਹੂੰ
ਜਦੋਂ ਆਪ ਲੋਕ ਕੁਰਸੀ ਤੇ ਹੁੰਦੇ ਆ ਫਿਰ ਉਸ ਟਾਈਮ ਕੰਮ ਨਹੀਂ ਹੁੰਦੇ, ਜਦੋਂ ਆਪੋਜੀਸ਼ਨ 'ਚ ਆ ਜਾਂਦੇ ਫਿਰ ਉਸ ਟਾਈਮ ਇਹਨਾਂ ਲੋਕਾਂ ਨੂੰ ਕੰਮ ਜ਼ਿਆਦਾ ਆ ਜਾਂਦਾ, ਫਿਰ ਇਹ ਲੜਾਈ ਹੁੰਦੀ ਹੈ ਜੀ।
ਜੀ ਬਿਲਕੁਲ, ਕਿਉਂਕਿ ਫਿਲਹਾਲ ਦੇਖੋ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਆਪਾਂ ਨੂੰ ਕਹਿੰਦੇ ਵੀ ਨਜ਼ਰ ਆਉਂਦੇ ਨੇ ਕਿ ਇੱਥੇ ਜਿਹੜੇ ਵਾਅਦੇ ਨੇ ਪੂਰੇ ਨਹੀਂ ਹੋ ਪਾਉਂਦੇ, ਤਾਂ ਇਹਨਾਂ ਵਾਅਦਿਆਂ ਨੂੰ ਲੈ ਕੇ ਜਾਂ ਫਿਰ ਅਜਿਹੀਆਂ ਜਿਹੜੀ ਗੱਲਾਂ ਨੇ ਉਹ ਹੌਲੀ ਹੌਲੀ ਪਾਰਟੀ ਦੇ ਵਿੱਚ ਜਦੋਂ ਆਉਂਦੀਆਂ ਨੇ, ਹੋਣੀਆਂ ਸ਼ੁਰੂ ਹੁੰਦੀਆਂ ਨੇ, ਤਾਂ ਇੱਥੇ ਕਿਤੇ ਨਾ ਕਿਤੇ ਬਹਿਸਬਾਜ਼ੀ ਵੀ ਸ਼ੁਰੂ ਹੋ ਜਾਂਦੀ ਹੈ ਤੇ ਬਹਿਸਬਾਜ਼ੀ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਕੁਰਸੀਆਂ ਤੱਕ ਚੱਲ ਪੈਂਦੀਆਂ ਨੇ। ਜਿਹੜੇ ਲੀਡਰ ਨੇ ਉਹ ਆਪਸ ਦੇ ਵਿੱਚ ਇੰਨੇ ਜ਼ਿਆਦਾ ਭਿੜਨੇ ਸ਼ੁਰੂ ਹੋ ਜਾਂਦੇ ਨੇ ਕਿ ਉਹ ਕੁਝ ਵੀ ਸੋਚਣਾ ਸਮਝਣਾ ਇੱਥੇ ਬੰਦ ਕਰ ਦਿੰਦੇ ਨੇ।
ਹਾਂ ਬਿਲਕੁਲ ਮੈਡਮ, ਦੇਖੋ ਸੋਚ ਸਮਝ ਤਾਂ ਬੰਦ ਹੋ ਜਾਂਦੀ, ਜਿੱਥੇ ਲੜਾਈ ਹੋ ਗਈ ਉੱਥੇ ਤਾਂ ਸੋਚ ਦਾ ਮਤਲਬ ਹੀ ਨਹੀਂ ਰਿਹਾ ਵੀ ਉੱਥੇ ਸੋਚ ਰਹਿ ਗਈ ਹੋਊਗੀ ਜੀ।
ਹੂੰ ਜੀ ਬਿਲਕੁਲ, ਪਰ ਆਪਣੇ ਆਪ ਤੇ ਦੇਖੋ ਕਾਬੂ ਇੱਥੇ ਜ਼ਰੂਰ ਰੱਖਣਾ ਚਾਹੀਦਾ ਹੈ ਕਿ ਕਿਤੇ ਨਾ ਕਿਤੇ ਦੇਖੋ ਪਾਰਟੀ ਦੇ ਪ੍ਰੋਸਪੈਕਟਿਵ ਤੋਂ ਸੋਚ ਕੇ ਇੱਥੇ ਜਿਹੜੇ ਕਦਮ ਨੇ ਉਹ ਚੁੱਕਣੇ ਚਾਹੀਦੇ ਨੇ।
ਬਿਲਕੁਲ ਮੈਡਮ, ਦੇਖੋ ਅਸੀਂ ਤਾਂ ਕਹਿੰਦੇ ਆ ਵੀ ਪਾਰਟੀ ਕੋਈ ਹੋਵੇ, ਬੰਦਾ ਕੋਈ ਹੋਵੇ, ਲੇਕਿਨ ਸਾਡੇ ਦੇਸ਼ ਦਾ ਭਲਾ ਕਰਨੇ ਵਾਸਤੇ, ਸਾਡੇ ਸੂਬੇ ਦਾ ਭਲਾ ਕਰਨੇ ਵਾਸਤੇ ਉਹ ਬੰਦਾ ਹੀ ਚੁਣ ਕੇ ਲਿਆਉਣਾ ਚਾਹੀਦਾ ਸਾਨੂੰ, ਕਿਉਂਕਿ ਲੋਕਤੰਤਰ ਹੈ, ਲੋਕਤੰਤਰ ਦਾ ਮਤਲਬ ਇਹੀ ਹੈ।
ਹੂੰ ਜੀ। ਹੂੰ ਹਾਂਜੀ।
ਲੇਕਿਨ ਇਹ ਜਿਹੜੇ ਮੇਨ ਨੁਮਾਇੰਦੇ ਹੁੰਦੇ ਆ ਜਾਂ ਜਿਹੜੇ ਜਿਹੜੇ ਮੇਨ ਮੋਢੀ ਹੁੰਦੇ ਆ, ਉਹੀ ਲੋਕਤੰਤਰ ਦਾ ਜਿਹੜਾ ਕਿਤੇ ਨਾ ਕਿਤੇ ਘਾਣ ਕਰਦੇ ਰਹਿੰਦੇ ਆ।
ਹੂੰ ਜੀ ਬਿਲਕੁਲ। ਤੇ ਇੱਕ ਗੱਲ ਹੋਰ ਦੱਸੋ ਇੱਥੇ ਸ਼ਰਮਾ ਜੀ ਕਿ ਦੇਖੋ ਰਾਜਨੀਤੀ ਦੀ ਆਪਾਂ ਗੱਲ ਕਰ ਰਹੇ ਹਾਂ, ਨਾ ਸਿਰਫ ਪੰਜਾਬ ਦੀ ਬਲਕਿ ਪੂਰੇ ਦੇਸ਼ ਦੀ ਵੀ ਇੱਥੇ ਗੱਲ ਕਰ ਲੈਂਦੇ ਹਾਂ। ਕੀ ਲੱਗਦਾ ਹੈ ਕਿ ਵਾਕਈ ਇਸ ਵਾਰ ਜਿਹੜੀ ਹੁਣ ਰਾਜਨੀਤੀ ਮੌਜੂਦਾ ਸਮੇਂ 'ਚ ਚੱਲ ਰਹੀ ਹੈ, ਇਹ ਰਾਜਨੀਤੀ ਜਿਹੜੀ ਹੈ, ਦੇਖੋ ਇਸ ਦੇ ਵਿੱਚ ਆਪਾਂ ਕਿੰਨੇ ਮਾਮਲੇ ਅਜਿਹੇ ਦੇਖਦੇ ਹਾਂ ਕਿ ਆਪਸ ਦੇ ਵਿੱਚ ਤੰਜ ਕਸੇ ਜਾਂਦੇ ਨੇ, ਇੱਕ ਦੂਜੇ ਨੂੰ ਬੋਲਦੇ ਰਹਿੰਦੇ ਨੇ। ਪਹਿਲਾਂ ਕੀ ਹੁੰਦਾ ਸੀ ਕਿ ਲੋਕਾਂ ਦੇ ਲਈ ਲੋਕਾਂ ਲਈ ਇੱਥੇ ਕੰਮ ਕੀਤੇ ਜਾਂਦੇ ਸੀ, ਪਰ ਹੁਣ ਇਹ ਚੀਜ਼ ਉਲਟੀ ਹੋ ਗਈ ਹੈ। ਕੀ ਲੱਗਦਾ ਹੈ?
ਬਿਲਕੁਲ ਮੈਡਮ, ਦੇਖੋ ਜਿੰਨਾ ਚਿਰ ਪਾਰਟੀਆਂ ਦੀ ਹਾਈ ਕਮਾਨ ਕਿਤੇ ਨਾ ਕਿਤੇ ਸਖਤ ਨਹੀਂ ਜੀ ਹੁੰਦੀ।
ਹੂੰ ਜੀ,
ਦੇਖੋ ਪਾਰਟੀ ਕੋਈ ਹੋਵੇ, ਉਹਦੀ ਜਿਹੜੀ ਹਾਈ ਕਮਾਨ ਹੁੰਦੀ ਆ ਉਹ ਸਖਤ ਹੋਣੀ ਚਾਹੀਦੀ ਹੈ।
ਸਖਤ ਹੋਣੀ ਚਾਹੀਦੀ ਹੈ।
ਸਖਤ ਹੋਣ ਦਾ ਮਤਲਬ ਜਿਹੜਾ ਉਹਨਾਂ ਦਾ ਕੋਈ,
ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਇੱਕ ਬੁਨਿਆਦ ਪੱਕੀ ਹੋਣੀ ਚਾਹੀਦੀ ਹੈ ਤਾਂ ਫਿਰ ਅੱਗੇ ਦਾ ਜਿਹੜਾ ਸਿਸਟਮ ਹੈ ਉਹ ਹੋ ਸਕਦਾ ਹੈ ਪੱਕਾ।
ਹਾਂ ਬਿਲਕੁਲ ਮੈਡਮ, ਦੇਖੋ ਅਗਰ ਉਹ ਉਹਨਾਂ ਦੇ ਵਿਚਾਰ ਸਹੀ ਹੋਣਗੇ, ਉਹ ਸਹੀ ਬੰਦਿਆਂ ਦੀ ਚੋਣ ਕਰਨਗੇ, ਸਹੀ ਬੰਦਿਆਂ ਨੂੰ ਪਾਰਟੀ 'ਚ ਰੱਖਣਗੇ, ਕਿਉਂਕਿ ਪਤਾ ਲੱਗ ਜਾਂਦਾ ਵੀ ਕਿਹੜਾ ਬੰਦਾ ਪਾਰਟੀ ਨੂੰ ਖਰਾਬ ਕਰ ਰਿਹਾ, ਕਿਹੜਾ ਬੰਦਾ ਪਾਰਟੀ ਦਾ ਅਕਸ ਖਰਾਬ ਕਰ ਰਿਹਾ।
ਹੂੰ ਜੀ। ਹੂੰ
ਚਾਹੇ ਕੋਈ ਵੀ ਹੋਵੇ, ਚਾਹੇ ਸਗਾ ਘਰ 'ਚ ਹੋਵੇ, ਅਗਰ ਪਾਰਟੀ ਨੂੰ ਜਾਂ ਦੇਸ਼ ਨੂੰ ਗੇਰਨ ਦੀ ਗੱਲ ਕਰਦਾ ਉਹਨੂੰ ਆਊਟ ਕਰੋ ਜੀ।
ਹੂੰ ਜੀ ਬਿਲਕੁਲ।
ਦੇਖੋ ਜਿੰਨਾ ਚਿਰ ਹਾਈ ਕਮਾਂਡ ਇਹ ਚੀਜ਼ਾਂ ਨਹੀਂ ਸੋਚਦੀ, ਉਨਾ ਚਿਰ ਕੋਈ ਵੀ ਪਾਰਟੀ ਉੱਪਰ ਨਹੀਂ ਜੀ ਉੱਠਦੀ।
ਹੂੰ
ਪਾਰਟੀ ਨੀਚੇ ਕਰਨ ਦਾ ਇਹੀ ਮਤਲਬ ਹੁੰਦਾ, ਜਦ ਉਹਦੀ ਸੁਣ ਲਈ ਉਹਦੀ ਸੁਣ ਲਈ, ਜੇ ਤੁਸੀਂ ਉਹਨਾਂ ਦੀ ਸੁਣੋਗੇ ਫਿਰ ਤੁਸੀਂ ਜਨਤਾ ਦੀ ਨਹੀਂ ਜੀ ਸੁਣ ਸਕਦੇ।
ਹੂੰ ਜੀ ਬਿਲਕੁਲ। ਤਾਂ ਇੱਥੇ ਜਨਤਾ ਨੂੰ ਧਿਆਨ ਦੇ ਵਿੱਚ ਰੱਖ ਕੇ ਸਾਰੇ ਕੰਮ ਕਰਨੇ ਚਾਹੀਦੇ ਨੇ। ਤਾਂ ਜਿੰਨੇ ਵੀ ਲੀਡਰ ਨੇ ਜਾਂ ਪਾਰਟੀਆਂ ਨੇ, ਸਾਡੇ ਚੈਨਲ ਵੱਲੋਂ ਅਸੀਂ ਵੀ ਇਹ ਅਪੀਲ ਕਰਦੇ ਹਾਂ ਕਿ ਲੋਕਾਂ ਦੀਆਂ ਜਿਹੜੀ ਸਮੱਸਿਆਵਾਂ ਨੇ ਉਹਨਾਂ ਦਾ ਹੱਲ ਕੀਤਾ ਜਾਵੇ, ਨਾ ਕਿ ਇੱਥੇ ਅਜਿਹੀਆਂ ਸਮੱਸਿਆਵਾਂ ਕ੍ਰੀਏਟ ਕਰ ਲਈਆਂ ਜਾਣ ਜਿਨ੍ਹਾਂ ਦੇ ਕਰਕੇ ਫਿਰ ਬਹਿਸਬਾਜ਼ੀ ਹੁੰਦੀ ਹੈ ਜਾਂ ਫਿਰ ਲੜਾਈ ਝਗੜੇ ਹੁੰਦੇ ਨੇ। ਕੀ ਕਹਿਣਾ ਚਾਹੋਗੇ ਸ਼ਰਮਾ ਜੀ?
ਬਿਲਕੁਲ ਮੈਡਮ, ਦੇਖੋ ਇਹ ਲੋਕ ਤਾਂ ਇਸ ਕਦਰ ਗਿਰ ਜਾਂਦੇ ਆ, ਇਹ ਪਰਿਵਾਰਾਂ ਨੂੰ ਖਿੱਚ ਲੈਂਦੇ ਆ ਜੀ।
ਹੂੰ ਜੀ।
ਦੇਖੋ ਇੱਕ ਸੀਨੀਅਰ ਲੋਕ ਹੋ ਕੇ, ਇੱਕ ਸੀਨੀਅਰ ਸੀਟ ਤੇ ਬੈਠ ਕੇ ਜਿਨ੍ਹਾਂ ਨੇ ਦੇਸ਼ ਨੂੰ ਚਲਾਉਣਾ, ਉਹੀ ਲੋਕ ਪਰਿਵਾਰਾਂ ਤੱਕ ਜਾਣਗੇ ਜੀ।
ਹੂੰ
ਦੇਖੋ ਇੱਕ ਪ੍ਰੋਫੈਸ਼ਨਲ ਹੁੰਦਾ ਬੰਦੇ ਦਾ ਕੰਮ ਕਰਨਾ ਹੁੰਦਾ ਇੱਕ ਅਲੱਗ ਹੁੰਦਾ, ਇੱਕ ਪਰਿਵਾਰ ਅਲੱਗ ਹੁੰਦਾ ਜੀ।
ਜੀ। ਹੂੰ ਹਾਂਜੀ।
ਅਸੀਂ ਪਰਿਵਾਰਾਂ ਨੂੰ ਵਿੱਚ ਲਿਆਉਣੇ, ਲੋਕ ਪਰਿਵਾਰਾਂ ਨੂੰ ਵਿੱਚ ਲਿਆਉਣੇ ਆ। ਪਹਿਲੀ ਗੱਲ ਆ ਪਰਿਵਾਰਾਂ ਨੂੰ ਵਿੱਚ ਲਿਆਉਣਾ ਨਹੀਂ ਚਾਹੀਦਾ।
ਹੂੰ
ਅਗਰ ਪਰਿਵਾਰਾਂ ਨੂੰ ਵਿੱਚ ਲਿਆਉਣਾ, ਜਿਹੜਾ ਬੰਦਾ ਏਦਾਂ ਕਰਦਾ ਇਸ ਤਾਂ ਕਹਿੰਦਾ ਪਾਰਟੀ ਚੋਂ ਬਾਹਰ ਹੋਣਾ ਚਾਹੀਦਾ ਜੀ, ਉਹ ਟਿਕਟ ਤਾਂ ਉਹਨੂੰ ਦੂਰ ਦੀ ਗੱਲ ਹੈ ਜੀ ਦੇਣ ਦੀ।
ਹਾਂਜੀ। ਹੂੰ ਬਿਲਕੁਲ। ਅਜਿਹੇ ਜਿਹੜੇ ਲੋਕ ਨੇ ਇਹਨਾਂ ਉੱਤੇ ਨਕੇਲ ਵੀ ਕੱਸਣੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ ਮੈਡਮ, ਦੇਖੋ ਸਾਡਾ ਭਰੋਸਾ ਲੋਕਾਂ ਦਾ ਇਹਨਾਂ ਪਰ ਹੈ ਜੀ।
ਹੂੰ ਜੀ।
ਹੁਣ ਸਾਨੂੰ ਥੋੜ੍ਹਾ ਪਤਾ ਜੀ ਅੰਦਰ ਕਿਆ ਹੁੰਦਾ ਕਿਆ ਨਹੀਂ ਹੁੰਦਾ, ਐਮਐਲਏ ਬਣ ਕੇ ਬੰਦਾ ਕਿਆ ਕਰਦਾ, ਮੈਂਬਰ ਪਾਰਲੀਮੈਂਟ ਬਣ ਕੇ ਕਿਆ ਕਰਦਾ, ਸਾਨੂੰ ਤਾਂ ਪਤਾ ਹੀ ਨਹੀਂ, ਨਾ ਲੋਕ ਹਿਸਾਬ ਲੈਂਦੇ ਆ ਜੀ।
ਹੂੰ ਹਾਂਜੀ। ਹੂੰ ਹਾਂਜੀ।
ਲੋਕ ਤਾਂ ਸਿਰਫ ਇੰਨਾ ਕਹਿੰਦੇ ਵੀ ਸਾਡਾ ਵਿਕਾਸ ਕਰ ਦਿਓ, ਸਾਡਾ ਕੰਮ ਕਰ ਦਿਓ, ਸਾਨੂੰ ਕੋਈ ਲੈਣਾ ਦੇਣਾ, ਤੁਸੀਂ ਜੋ ਮਰਜ਼ੀ ਕਰੋ ਜੀ।
ਹੂੰ
ਲੇਕਿਨ ਇਹ ਲੋਕਾਂ ਦਾ ਕੰਮ ਨਹੀਂ ਜੀ ਕਰਦੇ, ਵਿਕਾਸ ਕਰਦੇ ਨਹੀਂ, ਸਿਰਫ ਆਪਣੇ ਉਹਨਾਂ 'ਚ ਲੱਗੇ ਰਹਿੰਦੇ, ਫਿਰ ਇਸੀ ਕਰਕੇ ਲੋਕ ਲੜਦੇ ਆ, ਇਸੀ ਕਰਕੇ ਫੇਲ ਹੋ ਜਾਂਦੇ ਆ ਜੀ।
ਹਾਂਜੀ ਬਿਲਕੁਲ। ਤਾਂ ਇਹੀ ਕਾਰਨ ਨੇ ਕਿ ਦੇਖੋ ਫਿਰ ਇਹਨਾਂ ਕਾਰਨਾਂ ਕਰਕੇ ਹੀ ਜਿਹੜੇ ਲੋਕ ਨੇ ਉਹ ਵੀ ਇਹਨਾਂ ਤੋਂ ਨਿਰਾਸ਼ ਹੁੰਦੇ ਨੇ ਤੇ ਪਾਰਟੀਆਂ ਜਿਹੜੀਆਂ ਨੇ ਉਹ ਵੀ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਨਿਰਾਸ਼ਤਾ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ ਹੈ। ਫਿਲਹਾਲ ਜੇਕਰ ਦੇਖਿਆ ਜਾਵੇ ਕਿ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਹੋ ਰਹੇ ਨੇ ਲਗਾਤਾਰ, ਆਪਾਂ ਦੇਖ ਪਾ ਰਹੇ ਹਾਂ ਕਿ ਚੋਣ ਪ੍ਰਚਾਰ ਲਗਾਤਾਰ ਹੋ ਰਹੇ ਨੇ। ਪੰਜਾਬ ਦੀ ਸਥਿਤੀ ਦੀ ਜੇਕਰ ਗੱਲ ਕਰੀਏ, ਰਾਜਨੀਤੀ ਦੀ ਜੇਕਰ ਗੱਲ ਕਰੀਏ, ਕੀ ਲੱਗਦਾ ਕਿ ਪੰਜਾਬ ਦੀ ਜਿਹੜੀ ਰਾਜਨੀਤੀ ਹੈ ਇਸ ਦਾ ਰੁਖ ਕਿਸ ਪਾਸੇ ਹੈ ਫਿਲਹਾਲ ਦੀ ਘੜੀ?
ਦੇਖੋ ਪੰਜਾਬ ਦੀ ਰਾਜਨੀਤੀ ਦਾ ਰੁੱਖ ਤਾਂ ਮੈਡਮ ਸਾਨੂੰ ਪਤਾ ਨਹੀਂ ਜੀ ਕਿਹੜੀ ਸਾਈਡ ਆ।
ਹੂੰ
ਨਾ ਤਾਂ ਇੱਥੇ ਨਸ਼ਾ ਬੰਦ ਹੋ ਰਿਹਾ ਜੀ, ਨਾ ਭ੍ਰਿਸ਼ਟਾਚਾਰੀ ਬੰਦ ਹੋ ਰਹੀ ਹੈ ਜੀ, ਨਾ ਲੁੱਟਾਂ ਖੋਹਾਂ ਬੰਦ ਹੋ ਰਹੀਆਂ ਜੀ, ਨਾ ਸਾਡੀ ਅੱਜ ਬੇਟੀ ਸੇਫ ਹੈ।
ਜੀ। ਹੂੰ ਹੂੰ
ਅਸੀਂ ਰਾਜਨੀਤੀ ਦੀ ਕਿਆ ਗੱਲ ਕਰੂੰਗੇ? ਰਾਜਨੀਤਿਕ ਲੋਕ ਤਾਂ ਆਪਣੀਆਂ ਇੱਕ ਸਿਰਫ ਕੁਰਸੀਆਂ ਨੂੰ ਮੱਲ ਕੇ ਬੈਠ ਜਾਂਦੇ, ਆਪਣਾ ਹੀ ਦਿਮਾਗ ਚਲਾਉਂਦੇ ਆ, ਇਹਨਾਂ ਚੀਜ਼ਾਂ ਵੱਲ ਤਾਂ ਕੋਈ ਗੌਰ ਨਹੀਂ ਕਰਦਾ।
ਹਾਂਜੀ। ਹੂੰ
ਸਿਰਫ ਇਹੀ ਪੰਜ ਚਾਰ ਮੁੱਦਿਆਂ ਤੇ ਸਰਕਾਰਾਂ ਬਣਾਉਂਦੀਆਂ ਜੀ ਇਹ ਪਾਰਟੀਆਂ।
ਜੀ ਬਿਲਕੁਲ। ਦੇਖੋ ਕਿਤੇ ਨਾ ਕਿਤੇ ਮੈਨੂੰ ਵੀ ਲੱਗਦਾ ਹੈ ਕਿ ਬਹੁਤ ਜ਼ਿਆਦਾ ਇਹ ਚੀਜ਼ਾਂ ਹੁਣ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਨਸ਼ਾ ਹੋ ਗਿਆ, ਭ੍ਰਿਸ਼ਟਾਚਾਰੀ ਹੋ ਗਈ, ਇਹ ਫਿਲਹਾਲ ਪੰਜਾਬ ਦੇ ਵਿੱਚ ਸਿਰਫ ਹੁਣ ਮੁੱਦੇ ਜਿਹੇ ਹੀ ਬਣ ਕੇ ਰਹਿ ਗਏ ਨੇ। ਤੇ ਫਿਲਹਾਲ ਦੀ ਘੜੀ ਇਹਨਾਂ ਮੁੱਦਿਆਂ ਦੇ ਉੱਪਰ ਜੇਕਰ ਮੁੱਦੇ ਬਣ ਹੀ ਗਏ ਨੇ ਤਾਂ ਇਹਨਾਂ ਮੁੱਦਿਆਂ ਦੇ ਉੱਤੇ ਕੋਈ ਕਾਰਵਾਈ ਜਿਹੜੀ ਹੈ, ਕਠੋਰ ਕਾਰਵਾਈ, ਉਹ ਨਹੀਂ ਹੋ ਪਾਉਂਦੀ।
ਦੇਖੋ ਮੈਡਮ, ਅਸੀਂ ਕਿਸੇ ਤੇ ਪਰਸਨਲ ਟੌਂਟ ਨਹੀਂ ਜੀ ਮਾਰਦੇ।
ਹੂੰ ਜੀ।
ਵਿਧਾਨ ਸਭਾ ਦੀਆਂ ਵੋਟਾਂ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਨੇ ਕਿਹਾ ਸੀਗਾ ਵੀ ਮੈਂ ਚੌਵੀ ਘੰਟੇ ਦੇ ਵਿੱਚ ਜਿਹੜੇ ਬਰਗਾੜੀ ਕਾਂਡ ਦੇ ਆ, ਜਿਨ੍ਹਾਂ ਨੇ ਗੁਰੂ ਗ੍ਰੰਥ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਸੀ, ਉਹਨਾਂ ਚੌਵੀ ਘੰਟੇ 'ਚ ਉਹਨਾਂ ਨੂੰ ਸਜ਼ਾ ਦਵਾ ਦੂੰਗਾ ਜੀ।
ਹੂੰ ਹੂੰ ਜੀ। ਹੂੰ
ਦੇਖੋ ਕਿੱਡੀ ਦੂਰ ਦੀ ਗੱਲ ਆ, ਸਜ਼ਾ ਦਵਾਉਣੀ, ਉਹਨਾਂ ਦੇ ਨੇੜੇ ਤੇੜੇ ਤੱਕ ਨਹੀਂ ਗਏ ਜੀ, ਚੌਵੀ ਘੰਟੇ ਤਾਂ ਦੂਰ ਦੀ ਗੱਲ ਹੈ।
ਜੀ।
ਕਿੰਨੇ ਸਾਲ ਹੋ ਗਏ, ਢਾਈ ਸਾਲ ਦੇ ਨੇੜੇ ਤੇੜੇ, ਸਵਾ ਦੋ ਸਾਲ ਹੋ ਗਏ ਸਰਕਾਰ ਬਣੀ ਨੂੰ।
ਹੂੰ
ਕਹਿਣ ਦਾ ਮਤਲਬ ਇਹ ਹੈ ਜੀ, ਇਹ ਲੋਕ ਸਿਰਫ ਗੱਲਾਂ ਕਰਕੇ ਹੀ, ਸਿਰਫ ਇਹਨਾਂ ਮੁੱਦਿਆਂ ਤੇ ਹੀ ਵੋਟਾਂ ਲੈਣੀਆਂ ਚਾਹੁੰਦੇ ਆ। ਅਸੀਂ ਲੋਕਾਂ ਨੂੰ ਸੋਚਣਾ ਚਾਹੀਦਾ ਵੀ ਅਸੀਂ ਕਿਹਨੂੰ ਲੈ ਕੇ ਆਉਣਾ। ਅਸੀਂ ਪਰਸਨਲ ਟਾਊਂਟ ਕਿਸੇ ਤੇ ਨਹੀਂ ਜੀ ਮਾਰਦੇ ਕਦੇ।
ਹੂੰ ਬਿਲਕੁਲ। ਦੇਖੋ, ਪਰਸਨਲ ਟੌਂਟ ਦੀ ਜੇਕਰ ਗੱਲ ਕਰੀਏ ਤਾਂ ਪਰਸਨਲ ਟੌਂਟ ਤਾਂ ਕਿਸੇ ਵੱਲ ਨਹੀਂ ਹੁੰਦਾ, ਪਰ ਫਿਲਹਾਲ ਜਿਹੜੇ ਲੋਕ ਨੇ ਉਹ ਵੀ ਆਪਾਂ ਨੂੰ ਦੇਖੋ ਆ ਕੇ ਦੱਸਦੇ ਨੇ। ਤਾਂ ਇੱਥੇ ਕਿਤੇ ਨਾ ਕਿਤੇ ਪਾਰਟੀਆਂ ਨੂੰ ਚਾਹੀਦਾ ਹੈ, ਲੀਡਰਾਂ ਨੂੰ ਚਾਹੀਦਾ ਹੈ ਕਿ ਬਹੁਤ ਜ਼ਿਆਦਾ ਲੋਕਾਂ ਦੀ ਕਿਤੇ ਨਾ ਕਿਤੇ ਲੋਕਾਂ ਦੀ ਸਮੱਸਿਆਵਾਂ ਵੱਲ ਧਿਆਨ ਦਿੱਤਾ ਜਾਣਾ ਚਾਹੀਦਾ, ਕਿਉਂਕਿ ਲੋਕ ਜਿਹੜੇ ਨੇ, ਲੋਕਾਂ ਦੇ ਹੀ ਇਹ ਮੁੱਦੇ ਨੇ ਜਿਹੜੇ ਅੱਜ ਇਹਨਾਂ ਦੇ ਲਈ ਮੁੱਦੇ ਬਣੇ ਨੇ। ਜੇਕਰ ਨਸ਼ੇ ਦੀ ਆਪਾਂ ਗੱਲ ਕਰੀਏ, ਭ੍ਰਿਸ਼ਟਾਚਾਰੀ ਦੀ ਗੱਲ ਕਰੀਏ, ਤਾਂ ਕਿਤੇ ਨਾ ਕਿਤੇ ਤੋਂ ਇਹ ਸ਼ੁਰੂ ਹੋਏ ਨੇ। ਫਿਲਹਾਲ ਇਹਨਾਂ ਉੱਤੇ ਕੋਈ ਕੰਮ ਨਹੀਂ ਹੋ ਪਾ ਰਿਹਾ ਤੇ ਇਹ ਸਭ ਚੀਜ਼ਾਂ ਜਿਹੜੀਆਂ ਨੇ, ਫਿਰ ਇਹ ਲੋਕਾਂ ਦਾ ਵੀ ਕਿਤੇ ਨਾ ਕਿਤੇ ਲੋਕ ਵੀ ਫਿਰ ਕਹਿੰਦੇ ਨੇ ਕਿ ਇੱਥੇ ਕਾਰਵਾਈ ਤਾਂ ਕੋਈ ਹੁੰਦੀ ਨਹੀਂ ਹੈ। ਤੇ ਸਪੈਸ਼ਲੀ ਕਾਨੂੰਨ ਵਿਵਸਥਾ ਦੇ ਉੱਤੇ ਇੱਥੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਚਰਚਾ ਹੁੰਦੀ ਹੈ। ਕਾਨੂੰਨ ਵਿਵਸਥਾ ਦੇ ਉੱਤੇ ਬਹੁਤ ਸਾਰੀਆਂ ਜਿਹੜੀ ਗੱਲਾਂ ਨੇ ਉਹ ਸੁਣਨ ਨੂੰ ਮਿਲਦੀਆਂ ਨੇ। ਕੀ ਕਹਿਣਾ ਚਾਹੋਗੇ ਸ਼ਰਮਾ ਜੀ ਕਾਨੂੰਨ ਵਿਵਸਥਾ ਤੇ?
ਬਿਲਕੁਲ ਮੈਡਮ, ਦੇਖੋ ਜਦੋਂ ਪਾਵਰ ਹੱਥ 'ਚ ਆ ਜਾਂਦੀ ਹੈ, ਸਰਕਾਰ ਬਣ ਜਾਂਦੀ ਹੈ, ਅਸੀਂ ਸਾਰਾ ਕੁਝ ਕਰ ਸਕਦੇ ਹਾਂ ਜੀ।
ਹੂੰ ਜੀ। ਹੂੰ
ਲੇਕਿਨ ਹੁੰਦਾ ਕਿਉਂ ਨਹੀਂ, ਕਰਦੇ ਕਿਉਂ ਨਹੀਂ ਮੈਡਮ? ਇਸੀ ਚੀਜ਼ ਤੇ ਜਿਹੜਾ ਪ੍ਰਸ਼ਨ ਚਿੰਨ੍ਹ ਸਾਡਾ ਹਮੇਸ਼ਾ ਹੀ ਲੱਗਦਾ ਰਹਿੰਦਾ ਹੈ, ਕਿਉਂਕਿ ਜਦੋਂ ਪਾਵਰ ਹੁੰਦੀ ਆ, ਪਾਵਰ ਦੇ ਵਿੱਚ ਤੁਸੀਂ ਤੁਹਾਡੇ ਹੱਥ 'ਚ ਤੁਸੀਂ ਜੋ ਮਰਜ਼ੀ, ਤੁਸੀਂ ਚੰਗਾ ਕਰ ਲਓ, ਮਾੜਾ ਕਰ ਲਓ, ਤੁਹਾਨੂੰ ਪੁੱਛਣ ਵਾਲਾ ਕੋਈ ਨਹੀਂ।
ਹੂੰ ਹੂੰ ਜੀ। ਹੂੰ
ਪੰਜ ਸਾਲ ਬਾਅਦ ਤੁਸੀਂ ਹਿਸਾਬ ਦੇਣਾ ਹੁੰਦਾ।
ਜੀ।
ਲੇਕਿਨ ਭਲਾ ਕਰਨੇ ਵਾਸਤੇ ਕਿਹੜੀ ਪਾਰਟੀ ਜਾਂ ਕਿਹੜੀ ਸਰਕਾਰ ਆਈ ਆ, ਲੋਕ ਗਰੀਬਾਂ ਦੇ ਚੁੱਲ੍ਹਿਆਂ ਤੱਕ ਤਾਂ ਹਾਲੇ ਤੱਕ ਕੋਈ ਸਰਕਾਰ ਪਹੁੰਚੀ ਨਹੀਂ।
ਹੂੰ
ਪਤਾ ਨਹੀਂ ਇਹਨਾਂ ਦੇ ਹੱਥ ਬੰਨ੍ਹ ਹੋ ਜਾਂਦੇ ਆ, ਪਤਾ ਨਹੀਂ ਇਹਨਾਂ ਦੇ ਦਿਮਾਗਾਂ ਨੂੰ ਜਿਹੜਾ ਕਿਤੇ ਨਾ ਕਿਤੇ ਤਾਲਾ ਲੱਗ ਜਾਂਦਾ ਜਾਂ ਕਿਤੇ ਨਾ ਕਿਤੇ ਸੋਚਣਾ ਬੰਦ ਕਰ ਦਿੰਦੇ ਆ। ਫਿਰ ਪੰਜ ਸਾਲ ਬਾਅਦ ਫਿਰ ਵੋਟਾਂ ਨੂੰ ਫਿਰ ਲੋਕਾਂ ਦੇ ਅੱਗੇ ਉਹਨਾਂ ਲੋਕ ਵੋਟਾਂ ਪਾ ਦਿੰਦੇ ਆ ਜੀ ਇਹਨਾਂ ਨੂੰ।
ਜੀ ਬਿਲਕੁਲ। ਸਾਡੇ ਨਾਲ ਇੱਕ ਹੋਰ ਕਾਲਰ ਜੁੜੇ ਨੇ ਸ਼ਰਮਾ ਜੀ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ।
ਜੀ ਮੈਡਮ ਜੀ।
ਹਾਂਜੀ, ਤੇ ਦੇਖੋ ਫਿਲਹਾਲ ਦੀ ਘੜੀ ਜੇਕਰ ਦੇਖਿਆ ਜਾਏ ਕਿ ਪੰਜਾਬ ਦੀ ਸਥਿਤੀ ਜਿਹੜੀ ਹੈ ਕਾਫੀ ਜ਼ਿਆਦਾ ਹੁਣ ਬਦਲਦੀ ਹੋਈ ਨਜ਼ਰ ਆ ਰਹੀ ਹੈ, ਤੇ ਇੱਥੇ ਬਦਲਾਵ ਨਾ ਸਿਰਫ ਚੰਗੇ ਲਈ ਬਲਕਿ ਜਿਹੜਾ ਕਿਤੇ ਨਾ ਕਿਤੇ ਆਪਸੀ ਰੰਜਿਸ਼ਾਂ ਦਾ ਜਾਂ ਫਿਰ ਆਪਸੀ ਅਜਿਹੇ ਤੰਜਬਾਜ਼ੀ ਹੈ, ਇਹ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ। ਤਾਂ ਇਹਨਾਂ ਉੱਤੇ ਵੀ ਲੀਡਰਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ। ਤੇ ਅੱਜ ਦਾ ਆਪਣਾ ਜੋ ਵਿਸ਼ਾ ਵੀ ਹੈ, ਚੋਣ ਜ਼ਾਬਤਾ ਦੌਰਾਨ ਆਖਿਰ ਕਿਉਂ ਭਿੜਦੇ ਨੇ ਇੱਥੇ ਲੀਡਰ, ਇਹ ਇਸੇ ਦੇ ਉੱਤੇ ਆਪਾਂ ਗੱਲਬਾਤ ਕਰ ਰਹੇ ਹਾਂ। ਤੇ ਇੱਕ ਹੋਰ ਜਿਹੜੇ ਕਾਲਰ ਨੇ ਆਪਣੇ ਨਾਲ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਹੈਲੋ, ਨਮਸਕਾਰ ਮੈਡਮ।
ਨਮਸਕਾਰ ਸਰ, ਕਿੱਥੋਂ ਬੋਲ ਰਹੇ ਹੋ?
ਮਾਨਸਾ ਤੋਂ ਬੋਲਦਾ ਜੀ, ਰਜਿੰਦਰ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ ਤੁਹਾਡਾ aone punjabi tv ਤੇ। ਸਰ, ਕੀ ਕਹਿਣਾ ਚਾਹੋਗੇ ਆਪ ਅੱਜ ਦੇ ਆਪਣੇ ਵਿਸ਼ੇ ਉੱਤੇ?
Thank you madam.
ਅੱਜ ਦਾ ਆਪਣਾ ਵਿਸ਼ਾ ਹੈ ਸਰ, ਚੋਣ ਜ਼ਾਬਤਾ ਦੌਰਾਨ ਆਖਿਰ ਕਿਉਂ ਭਿੜਦੇ ਨੇ ਲੀਡਰ? ਕਿਉਂਕਿ ਪਹਿਲਾਂ ਬੀਜੇਪੀ ਜਿਹੜੇ ਲੀਡਰ ਨੇ ਉਹ ਆਪਸ ਦੇ ਵਿੱਚ ਭਿੜਦੇ ਹੋਏ ਦਿਖੇ, ਕੁਰਸੀਆਂ ਚੱਲੀਆਂ। ਤਾਂ ਹੁਣ ਗੱਲ ਕਰਦੇ ਹਾਂ ਅਕਾਲੀ ਦਲ ਦੀ। ਅਕਾਲੀ ਦਲ ਦੀ ਵੀ ਹੁਣ ਜੇਕਰ ਗੱਲ ਕਰੀਏ ਕਿ ਮੀਟਿੰਗ ਦੇ ਦੌਰਾਨ ਇੱਥੇ ਆਪਸੀ ਸੌਰੀ ਲੀਡਰ ਜਿਹੜੇ ਨੇ ਉਹ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆਏ।
ਹਾਂਜੀ, ਇਹ ਐ ਨਾ ਜੀ, ਇਹਨਾਂ ਦੀ ਲੜਾਈ ਦੋ ਤਰ੍ਹਾਂ ਦੀ ਹੁੰਦੀ ਹੈ ਜੀ ਇਹਨਾਂ ਦੀ।
ਹੂੰ ਜੀ ਜੀ
ਇੱਕ ਤਾਂ ਇੱਕ ਪਾਰਟੀ ਦੂਜੀ ਪਾਰਟੀ ਨਾਲ ਲੜ ਪਈ, ਉਹ ਲੜਾਈ ਹੋ ਗਈ ਜੀ।
ਹਾਂਜੀ, ਬਿਲਕੁਲ। ਹੂੰ
ਇੱਕ ਲੜਾਈ ਹੁੰਦੀ ਹੈ ਇੱਕ ਪਾਰਟੀ ਦੇ ਅੰਦਰ ਹੀ ਇੰਟਰਨਲ।
ਜੀ, ਇੰਟਰਨਲ ਲੜਾਈ।
ਹਾਂਜੀ, ਇੰਟਰਨਲ ਜਦੋਂ ਲੜਾਈ ਹੁੰਦੀ ਹੈ, ਇੰਟਰਨਲ ਲੜਾਈ ਮੈਡਮ ਫੇਰ ਹੁੰਦੀ ਹੈ ਜਦੋਂ ਕੈਂਡੀਡੇਟ ਕੋਈ ਪੈਰਾਸ਼ੂਟ ਰਾਹੀਂ ਉਤਾਰਿਆ ਜਾਂਦਾ ਹੈ।
ਹੂੰ ਹੂੰ ਹਾਂਜੀ।
ਜਦੋਂ ਕੈਂਡੀਡੇਟ ਤਾਂ ਉਹ ਕਿਸੇ ਵੀ ਬੰਦੇ ਨੂੰ ਜਾਣਦਾ ਨਹੀਂ ਹੁੰਦਾ ਤੇ ਉੱਥੇ ਜਾ ਕੇ ਉਹ ਆਪਣਾ ਲੱਗ ਜਾਂਦਾ ਹੈਗਾ ਆਪਣੀਆਂ ਮੱਤਾਂ ਦੇਣ ਤੇ ਮਤਲਬ ਪ੍ਰਚਾਰ ਕਰਨ ਵੀ ਮੈਨੂੰ, ਕਿਉਂਕਿ ਜਿਹੜੀਆਂ ਹਾਈ ਕਮਾਂਡਾਂ ਹੁੰਦੀਆਂ ਨੇ ਉਹ ਕਾਸੇ ਚੀਜ਼ ਨਾਲ, ਕੋਈ ਫੰਡ ਦੇ ਹਿਸਾਬ ਨਾਲ, ਕੋਈ ਕੰਮ ਦੇ ਹਿਸਾਬ ਨਾਲ, ਕੋਈ ਕਿਸੇ ਤਰੀਕੇ ਨਾਲ ਅਗਲੇ ਦਾ ਹਾਈ ਕਮਾਂਡ ਤੇ ਜ਼ੋਰ ਹੁੰਦਾ।
ਹੂੰ ਹੂੰ ਹੂੰ
ਜਦੋਂ ਹਾਈ ਕਮਾਂਡ ਉਹਨੂੰ ਟਿਕਟ ਦੇ ਦਿੰਦੀ ਹੈ ਤਾਂ ਮਤਲਬ ਜਿਹੜੀ ਛੋਟੀ ਲੋਕਲ ਲੀਡਰਸ਼ਿਪ ਹੁੰਦੀ ਹੈ ਉਹਦੇ ਕੋਲੇ ਸਿਵਾਏ ਲੜਾਈ ਤੋਂ ਫਿਰ ਹੋਰ ਕੁਝ ਰਹਿੰਦਾ ਨਹੀਂ ਜੀ।
ਜੀ ਬਿਲਕੁਲ। ਹੂੰ ਹੂੰ ਜੀ ਬਿਲਕੁਲ।
ਜਦੋਂ ਉਹ ਲੜਦੇ ਨੇ ਫਿਰ ਸੁਰਖੀਆਂ ਬਣਦੇ ਨੇ ਤੇ ਨਾਲੇ ਤਾਂ ਉਹ ਬੰਦੇ ਫਿਰ ਹਰਾਉਣ ਚ ਹੁੰਦੇ ਨੇ ਉਸ ਬੰਦੇ ਨੂੰ, ਉਹਦੇ ਖਿਲਾਫ ਚੱਲਦੇ ਨੇ ਤੇ ਉਹਦਾ ਖਰਚ ਜ਼ਿਆਦਾ ਕਰਵਾਉਂਦੇ ਹੁੰਦੇ ਨੇ ਤੇ ਲੜਾਈ ਝਗੜੇ ਦੇ ਵਿੱਚ ਉਹਦੇ ਬੰਦਿਆਂ ਨੂੰ ਜਿਹੜੇ ਆਪਦੇ ਪੱਖ ਦੇ ਬੰਦੇ ਹੁੰਦੇ ਨੇ ਉਹਨਾਂ ਨੂੰ ਤੁਰਨ ਨਹੀਂ ਦਿੰਦੇ, ਜਿਹੜੇ ਉਹਦੇ ਪੱਖ ਦੇ ਬੰਦੇ ਹੁੰਦੇ ਨੇ ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਤਾਂ ਲੜਾਈ ਹੁੰਦੀ ਹੈ ਮੈਡਮ।
ਹੂੰ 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 ਜੀ ਬਿਲਕੁਲ। ਹੂੰ ਪਰ ਇਸ ਲੜਾਈ ਦਾ ਦੇਖੋ ਕਾਰਨ ਤਾਂ ਆਪਾਂ ਨੂੰ ਸਮਝ ਆਉਂਦਾ ਹੈ ਸਰ, ਫਿਰ ਵੀ ਜੇਕਰ ਆਪਾਂ ਦੇਖੀਏ ਕਿ ਅਸਰ ਇਸ ਦਾ ਕਿੰਨਾ ਕੁ ਜ਼ਿਆਦਾ ਪੈਂਦਾ ਹੈ, ਕਿਉਂਕਿ ਪਾਰਟੀ ਤੇ ਵੀ ਅਸਰ ਓਨਾ ਹੀ ਹੋਏਗਾ ਤੇ ਲੋਕਾਂ ਤੇ ਵੀ ਅਸਰ ਓਨਾ ਹੀ ਹੋਏਗਾ।
ਪਾਰਟੀ ਤੇ ਅਸਰ ਹੁੰਦਾ ਹੀ ਹੈ ਜੀ।
ਹੂੰ
ਪਾਰਟੀ ਦਾ ਇਸ ਲੋਟ ਆ ਵੀ ਪਾਰਟੀ ਅਨੁਸ਼ਾਸਿਤ ਨਹੀਂ ਹੋ ਗਈ, ਅਨੁਸ਼ਾਸਿਤ ਪਾਰਟੀ ਨਹੀਂ ਰਹੀ, ਇਸ ਤਰ੍ਹਾਂ ਦਾ ਤਵਾ ਲੱਗਦਾ।
ਜੀ। ਹੂੰ
ਤੇ ਜਿਹੜੇ ਮਤਲਬ ਲੜ ਲੜਦੇ ਹੁੰਦੇ ਨੇ ਉਹਨਾਂ ਚੋਂ ਲੋਕ ਦੇਖਦੇ ਨੇ ਵੀ ਇਹਨਾਂ ਚੋਂ ਇਹਦਾ ਜਿਹੜਾ ਇਹ ਲੜਾਈ ਹੋਈ ਹੈ ਵੀ ਚ ਬਾਕੀ ਬੰਦਾ ਜਿਹੜਾ ਲੜਿਆ ਉਹ ਹੱਕ ਤੇ ਲੜਿਆ ਜਾਂ ਕੋਈ ਨਿੱਜੀ ਮਫਾਦ ਪਿੱਛੇ ਲੜਿਆ, ਉਹ ਤਾਂ ਲੋਕਾਂ ਨੇ ਦੇਖਣਾ ਹੁੰਦਾ ਜੀ।
ਹੂੰ ਜੀ ਬਿਲਕੁਲ। ਬਹੁਤ ਸਾਰੇ ਕਾਰਨ ਜਿਹੜੇ ਨੇ ਉਹ ਨਿਕਲ ਕੇ ਸਾਹਮਣੇ ਆ ਸਕਦੇ ਨੇ।
ਜੇ ਤਾਂ
ਹੂੰ
ਹਾਂ ਕਈ ਕਾਰਨ ਫਿਰ ਆਉਂਦੇ ਨੇ, ਇਸ ਕਰਕੇ ਉਦੋਂ ਬਾਅਦ ਜੇ ਤਾਂ ਲੜਾਈ ਹੋਵੇ ਨਿੱਜੀ ਤਾਂ ਤਾਂ ਉਹਦਾ ਕੋਈ ਅਸਰ ਨਹੀਂ ਪੈਂਦਾ।
ਹੂੰ ਜੀ।
ਜੇ ਹੋਵੇ ਲੜਾਈ ਜਨਤਕ ਵਾਸਤੇ, ਲੋਕਾਂ ਵਾਸਤੇ ਵੀ ਭਾਈ ਤੁਸੀਂ ਕੈਂਡੀਡੇਟ ਸਾਨੂੰ ਗਲਤ ਦਿੱਤਾ ਤੇ ਇੱਥੇ ਸਾਨੂੰ ਆਹ ਕੈਂਡੀਡੇਟ ਆਪਣਾ ਜਿੱਤਣ ਵਾਲਾ ਹੈਗਾ, ਬਾਕੀ ਉਹ ਕੈਂਡੀਡੇਟ ਨੂੰ ਸਾਰੇ ਲੋਕ ਸਤਿਕਾਰ ਦਿੰਦੇ ਨੇ, ਤਾਂ ਜੇ ਉਹਦੇ ਪਿੱਛੇ ਲੜਦੇ ਨੇ ਤਾਂ ਉਹ ਲੜਾਈ ਦਾ ਅਸਰ ਉਹਦੇ ਖਿਲਾਫ ਪੈਂਦਾ ਹੈ, ਉਹ ਕੈਂਡੀਡੇਟ ਨੂੰ ਹਰਾਉਣ ਚ।
ਹੂੰ ਹੂੰ ਜੀ। ਹੂੰ ਬਿਲਕੁਲ। ਤੇ ਇੱਥੇ ਫਿਲਹਾਲ ਦੀ ਘੜੀ ਜੇਕਰ ਰਾਜਨੀਤੀ ਦੀ ਗੱਲ ਕੀਤੀ ਜਾਏ, ਦੇਖੋ ਇੱਥੇ ਮੈਂ ਸ਼ਰਮਾ ਜੀ ਨੂੰ ਵੀ ਇੱਕ ਸਵਾਲ ਕੀਤਾ ਹੈ ਸਰ ਕਿ ਕੀ ਲੱਗਦਾ ਹੈ ਕਿ ਅੱਜ ਕੱਲ ਦੀ ਜਿਹੜੀ ਅਜੋਕੇ ਸਮੇਂ ਦੀ ਰਾਜਨੀਤੀ ਹੈ ਉਹ ਆਪਸੀ ਤੰਜਾਂ ਦੇ ਵਿੱਚ ਹੀ ਕਿਤੇ ਨਾ ਕਿਤੇ ਫਸ ਕੇ ਰਹਿ ਗਈ ਹੈ, ਕੀ ਲੱਗਦਾ ਹੈ?
ਹਾਂਜੀ ਹਾਂਜੀ, ਹੋਸ਼ੀ ਅੱਜ ਕੱਲ ਜਿਹੜੀ ਰਾਜਨੀਤੀ ਹੈ ਬਹੁਤ ਹੋਸ਼ੀ ਹੋ ਗਈ, ਮਤਲਬ ਹਲਕੀ ਪੱਧਰ ਦੀ ਰਾਜਨੀਤੀ ਹੋ ਗਈ, ਮਤਲਬ ਕਿਉਂਕਿ ਪ੍ਰਾਪਤੀਆਂ ਤਾਂ ਕੋਈ ਗਿਣਿਆ ਨਹੀਂ ਸਕਦੇ।
ਹੂੰ ਜੀ। ਹੂੰ
ਮਤਲਬ ਬਹੁਤਾ ਸਿਆਣੇ ਬੰਦੇ ਇਹ ਕਹਿੰਦੇ ਆ ਜਦੋਂ ਕਿਸੇ ਰੈਲੀ ਦੇ ਵਿੱਚ ਦੂਜੀ ਪਾਰਟੀ ਦੇ ਬੰਦੇ ਦਾ ਜਾਪ ਹੋਣ ਲੱਗ ਜੇ, ਉਹਦਾ ਨਾਂ ਜ਼ਿਆਦੇ ਵਾਰੀ ਲਿਆ ਜਾਵੇ, ਤਾਂ ਉਹ ਮਤਲਬ ਰਾਜ ਕਰਦੇ ਜਿਹੜੀ ਪਾਰਟੀ ਹੁੰਦੀ ਹੈ ਉਹ ਮਤਲਬ ਆਪਦੇ ਆਪਦੀ ਨਾਕਾਮੀ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰ ਰਹੀ ਹੁੰਦੀ ਹੈ।
ਹੂੰ ਹੂੰ ਹੂੰ
ਮਤਲਬ ਇਹਨਾਂ ਨੂੰ ਤਾਂ ਇਹ ਦੇਖੋ, ਹੁਣ ਇਹ ਰਾਜ ਕਰਦੇ ਆ ਪਾਰਟੀਆਂ ਨੇ, ਬੀਜੇਪੀ ਆ ਗਈ, ਕਾਂਗਰਸ ਆ ਗਈ, ਅਕਾਲੀ ਦਲ ਆ ਗਏ, ਇਹਨਾਂ ਨੇ ਆਪੋ ਆਪਣੀਆਂ ਪ੍ਰਾਪਤੀਆਂ ਗਿਣਾਉਣੀਆਂ ਚਾਹੀਦੀਆਂ ਨੇ।
ਹਾਂਜੀ। ਹੂੰ। ਹੂੰ।
ਲੋਕਾਂ ਨੂੰ ਸਾਰਾ ਪਤਾ, ਦੇਖੋ ਕਾਂਗਰਸ ਨੇ ਕੀ ਕੀਤਾ ਉਹਦਾ ਵੀ ਪਤਾ ਹੈ, ਬੀਜੇਪੀ ਕੀ ਕਰਦੀ ਹੈ ਉਹਦਾ ਵੀ ਪਤਾ, ਸਾਰੀਆਂ ਪਾਰਟੀਆਂ ਦਾ ਪਤਾ ਹੈ।
ਹਾਂਜੀ। ਹੂੰ।
ਜਦੋਂ ਇਹ ਆਪਣੇ ਹੀ ਗੁਣਗਾਨ ਕਰਨ ਤੇ ਦੂਜੇ ਨੂੰ ਗਾਲੀ ਗਲੋਚ ਕਰਦੇ ਨੇ, ਅਪਸ਼ਬਦ ਬੋਲਦੇ ਨੇ, ਤਾਂ ਲੋਕ ਇਹ ਗੱਲ ਸਮਝ ਜਾਂਦੇ ਨੇ ਵੀ ਇਹਨਾਂ ਦੀ ਪ੍ਰਾਪਤੀ ਕੋਈ ਹੈ ਨਹੀਂ, ਇਹ ਮਤਲਬ ਆਪਦਾ ਜਿਹੜਾ ਸਮਾਂ ਹੈ ਉਹ ਇਸ ਤਰ੍ਹਾਂ ਟਾਈਮ ਪਾਸ ਕਰਨਾ ਚਾਹੁੰਦਾ ਹੈ।
ਹੂੰ। ਜੀ। ਬਿਲਕੁਲ, ਤਾਂ ਅਜੋਕੇ ਸਮੇਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਰਾਜਨੀਤੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਅ, ਹੁਣ ਕਿਤੇ ਨਾ ਕਿਤੇ ਕੁਰਸੀ ਨੂੰ ਲੈ ਕੇ ਵੀ ਇੱਥੇ ਬਹੁਤ ਜ਼ਿਆਦਾ ਵਿਵਾਦ ਜਿਹੜੇ ਨੇ ਉਹ ਹੁੰਦੇ ਨੇ, ਕਿਉਂਕਿ ਕਿਤੇ ਨਾ ਕਿਤੇ ਪੋਜੀਸ਼ਨ ਦਾ ਬਹੁਤ ਜ਼ਿਆਦਾ ਅਸਰ ਪੈਂਦਾ ਹੈ।
ਹਾਂਜੀ, ਹੁਣ ਤਾਂ ਵਿਵਾਦ ਹੀ ਨੇ ਸਾਰੇ, ਇਹ ਸਾਰੇ ਕੰਮ ਹੁੰਦੇ ਤਾਂ ਕੁਰਸੀ ਕਰਕੇ ਨੇ, ਕੁਰਸੀ ਦੇ ਵਿਵਾਦ ਹੀ ਨਹੀਂ।
ਹੂੰ।
ਹੁਣ ਤੁਸੀਂ ਲਾਓ ਵੀ ਉਧਰੋਂ ਜਿਵੇਂ ਸ਼੍ਰੋਮਣੀ ਅਕਾਲੀ ਦਲ ਖਡੂਰ ਸਾਹਿਬ ਤੋਂ ਟਿਕਟ ਖੜਾ ਕਰਤਾ ਇਹਨਾਂ ਨੇ ਬੰਦਾ ਵਲਟੋਹਾ ਸਾਹਿਬ, ਤੇ ਉੱਥੇ ਆਪਣਾ ਹੈਗੀ ਸੀਗੀ ਅੰਮ੍ਰਿਤਪਾਲ ਸਿੰਘ।
ਜੀ ਬਿਲਕੁਲ। ਹੂੰ। ਹੂੰ। ਜੀ।
ਮਤਲਬ ਜੇ ਇੱਕ ਪਾਸੇ ਤਾਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਨੇ, ਇੱਕ ਪਾਸੇ ਬੰਦੀ ਸਿੰਘਾਂ ਦੇ ਬਰਾਬਰ ਕੈਂਡੀਡੇਟ ਖੜੇ ਕਰਦੇ ਨੇ।
ਤੇ ਦੂਜੇ ਪਾਸੇ ਉਹਨਾਂ ਦੇ ਵਿਰੋਧ ਦੇ ਵਿੱਚ ਖੜੇ ਵੀ ਹੁੰਦੇ ਨੇ। ਹੂੰ।
ਮਤਲਬ ਇਸ ਤਰ੍ਹਾਂ ਕਹਿਣ ਤੋਂ ਭਾਵ ਇਹ ਹੈ ਵੀ ਜਿਹੜੀਆਂ ਇਹ ਪਾਰਟੀਆਂ ਨੇ ਨਾ, ਮਤਲਬ ਇਹ ਜਨਤਕ ਤੌਰ ਤੇ ਕੁਛ ਕਰਦੀਆਂ ਨੇ, ਅੰਦਰੋਂ ਕੁਛ ਹੈ, ਕਹਿਣੀ ਤੇ ਕਰਨੀ 'ਚ ਇਹਨਾਂ ਦੇ ਫਰਕ ਆ ਗਿਆ।
ਹੂੰ।
ਫਰਕ ਆਉਣ ਕਰਕੇ ਹੀ ਇਹ ਲੜਾਈ ਝਗੜੇ ਦੇ ਨੌਬਤ ਆਉਂਦੀ ਹੈ ਗੱਲ।
ਜੀ ਬਿਲਕੁਲ। ਹੂੰ।
ਜੇ ਮਤਲਬ ਤਨੋਂ ਮਨੋਂ ਸਹੀ ਪਾਰਟੀ ਦੀ ਜਿੱਤ ਚਾਹੁੰਦੇ ਹੋਣ ਜਾਂ ਦੇਸ਼ ਦਾ ਭਲਾ ਚਾਹੁੰਦੇ ਹੋਣ ਤਾਂ ਇਹ ਲੜਾਈਆਂ ਨਹੀਂ ਹੁੰਦੀਆਂ।
ਹੂੰ। ਹੂੰ।
ਜਦੋਂ ਇਹ ਨਿੱਜੀ ਮੁਫਾਦ ਮੂਹਰੇ ਧਰ ਲੈਂਦੇ ਨੇ, ਫਿਰ ਹੀ ਇਹ ਲੜਾਈ ਝਗੜੇ ਤੇ ਕਲੇਸ਼ ਹੁੰਦੇ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਰਜਿੰਦਰ ਜੀ ਤੁਹਾਡਾ।
ਠੀਕ ਹੈ ਜੀ, ਮਿਹਰਬਾਨੀ।
ਹਾਂਜੀ, ਤਾਂ ਅੱਜ ਦਾ ਆਪਣਾ ਜੋ ਵਿਸ਼ਾ ਸੀ ਉਸ ਦੇ ਉੱਤੇ ਜਿਹੜੀ ਗੱਲਬਾਤ ਹੈ ਉਹ ਕੀਤੀ ਹੈ। ਤਾਂ ਫਿਲਹਾਲ ਕਹਿ ਸਕਦੇ ਹਾਂ ਕਿ ਇੱਥੇ ਦੇਖੋ ਬਹੁਤ ਸਾਰੇ ਜਿਹੜੇ ਕਾਰਨ ਨੇ ਨਿਕਲ ਕੇ ਸਾਹਮਣੇ ਆਉਂਦੇ ਨੇ, ਕੁਰਸੀ ਦਾ ਵੀ ਕਿਤੇ ਨਾ ਕਿਤੇ ਪੋਜੀਸ਼ਨ ਦਾ ਆਪਾਂ ਕਹਿ ਸਕਦੇ ਹਾਂ। ਤੇ ਫਿਲਹਾਲ ਦੀ ਘੜੀ ਕਿਤੇ ਨਾ ਕਿਤੇ ਪੰਜਾਬ ਦੀ ਜਿਹੜੀ ਰਾਜਨੀਤੀ ਹੈ ਉਹ ਅ, ਇਸੇ ਤਰ੍ਹਾਂ ਚੱਲ ਰਹੀ ਹੈ। ਤਾਂ ਤੁਸੀਂ ਇਸ ਸੰਬੰਧੀ ਕੀ ਰਾਏ ਰੱਖਦੇ ਹੋ? ਆਪਣੀ ਆਪਣੀ ਜਿਹੜੀ ਰਾਏ ਹੈ ਉਹ ਸਾਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ ਤੇ ਸਕਰੀਨ ਤੇ ਫਲੈਸ਼ ਹੋ ਰਹੇ ਨੰਬਰ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ।